ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਜਿੰਦਰ ਕੌਰ, ਮੈਂ ਲੁਧਿਆਣੇ ਦੀ ਰਹਿਣ ਵਾਲੀ, ਠੇਠ ਪੰਜਾਬੀ ਬੋਲਣ ਵਾਲੀ, ਕਿਉਂਕਿ ਮੈਂ ਪੜ੍ਹੀ ਨਹੀਂ ਹੋਈ ਜੀ। ਪਹਿਲੀ ਗੱਲ, ਬਿਲਕੁਲ ਹੀ ਨਹੀਂ ਪੜ੍ਹੀ ਹੋਈ। ਸਰ ਤਾਂ ਫੇਰ ਵੀ 6 ਕਲਾਸਾਂ ਪਾਸ ਨੇ। ਮੈਂ ਤਾਂ ਗੱਲਾਂ ਨਾਲ ਬਿਜ਼ਨਸ ਕਰਦੀ ਆ, ਗੱਲਾਂ ਨਾਲ ਪਲਾਨ ਸਮਝਾਉਣੀ ਆ, ਲਿਖਣਾ ਮੈਨੂੰ ਆਉਂਦਾ ਨਹੀਂ। ਪਰ ਮੇਰੀ ਗ੍ਰੇਟ ਅਪਲਾਈਨ ਮੈਨੂੰ ਬਿਨ ਪੁੱਛੇ ਆਈਡੀ ਲਾਤੀ, ਮੈਡਮ ਤੇਰੀ ਆਈਡੀ ਲਾਤੀ, ਕਿੱਥੇ ਲਾਤੀ, ਆਹ ਕਰਨਾ। ਅੱਗੇ ਵੀ ਕਹਿੰਦੀ ਗੱਲਾਂ ਹੀ ਮਾਰਦੇ ਆ, ਸਾਨੂੰ ਪਤਾ ਤੈਨੂੰ ਸਾਰਿਆਂ ਨਾਲੋਂ ਜ਼ਿਆਦਾ ਗੱਲਾਂ ਆਉਂਦੀਆਂ ਨੇ। ਮੈਂ ਗੱਲਾਂ ਗੱਲਾਂ 'ਚ ਬਿਜ਼ਨਸ ਕਰਦੀ ਨੇ 1,80,000 ਰੁਪਇਆ ਕਮਾਇਆ। 2 ਮਹੀਨੇ। Thank you ਜੀ, thank you.
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਜੈਕਾਰਾ ਬੁਲਾਉਣ ਲਈ, ਕਿਉਂਕਿ ਮੇਰੇ ਮਦਰ ਜਿਹੜੇ ਨੇ ਉਹ ਬਾਬਾ ਜੀ ਦੀ ਸੇਵਾ ਕਰਦੇ ਸੀ ਤੇ ਮੈਂ ਤਕਰੀਬਨ ਗੁਰਸਿੱਖੀ ਦੇ ਨਾਲ ਵੀ ਜੁੜੀ ਆ, ਪਰ ਫੈਸ਼ਨ ਦੇ ਨਾਲ ਵੀ ਜੁੜੀ ਹਾਂ। ਦੋਨੋਂ ਹੀ ਕੰਮ ਕਰਦੀ ਆ ਜਿੱਥੇ।
ਇਹ ਸਾਰੇ ਜਗਰੂਪ ਸਿੰਘ ਆ, ਸਾਡੇ ਪਿੰਡ ਦੇ ਨੰਬਰਦਾਰ ਆ, ਤੇ ਇਹਨਾਂ ਵੀ ਮੇਰੇ ਤੇ ਮਾਣ ਮਹਿਸੂਸ ਕਰਕੇ ਜਿਵੇਂ ਮੈਂ ਕਹਿਤਾ, ਇਹਨਾਂ ਕੋਈ ਮੇਰੇ ਨਾਲ ਸਵਾਲ ਜਵਾਬ ਨਹੀਂ ਕੀਤਾ। ਇਹਨਾਂ ਕਿਹਾ, ਸ਼ਮਸ਼ੇਰ, ਜਿੰਨੇ ਪੈਸੇ ਲਾਉਣੇ ਸਾਡੇ ਲਵਾ ਦੇ। ਪਰ ਉਸ ਟਾਈਮ ਮੈਂ ਤਾਂ $430 ਦੀ ਮੈਂ ਆਈਡੀ ਡਨ ਕੀਤੀ ਸੀ ਸਟਾਰਟਿੰਗ, ਤੇ ਇਹਨਾਂ ਨੂੰ ਹੀ ਟੋਟਲ $115 ਆ ਚੁੱਕੇ ਆ ਬਿਨਾਂ ਫਰਕ ਕੀਤੇ ਤੋਂ।
430 ਨਾਲ ਆਈ।
ਹਾਂਜੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਜਲਦ ਹੀ $4000 ਦਾ ਆਈਡੀ ਡਨ ਕਰਨਗੇ ਔਰ ਧਮਾਕੇਦਾਰ ਇਨਕਮ ਕਮਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈਡੀ ਲਗਾਤੀ ਸੀਗੀ, ਪਰ ਮੈਂ ਕੰਮ ਨਹੀਂ ਸੀ ਕੀਤਾ। ਲੇਕਿਨ ਜਦ ਸਿਸਟਮ ਸਮਝਿਆ ਥੋੜਾ ਜਿਹਾ, ਮੈਡਮ ਕਹਿੰਦੇ ਮੇਰੇ ਕੋਲ ਬੈਠ ਬੈਠ ਕੇ ਸਮਝਣਾ ਹੈ, ਤਾਂ ਫਿਰ ਆਪਣਾ ਇਹਨੇ ਸਮਝਣਾ ਤਾਂ ਪੈਣਾ ਹੀ ਹੈ ਬੈਠ ਕੇ। ਜਦ ਮੈਂ ਥੋੜਾ ਜਿਹਾ ਸਿਸਟਮ ਸਮਝਿਆ, ਅੱਜ ਮੇਰੀ ਇਨਕਮ ਦੀ ਗੱਲ ਕਰਾਂ ਤਾਂ 1 ਲੱਖ ਪਲੱਸ ਹੋ ਗਈ ਜੀ। Thank you so much.
ਵੀਰ ਜੀ, ਮੈਂ ਸਿਸਟਮ ਦੇ ਵਿੱਚ ਤੇ ਚਲੋ ਤਰਸੇਮ ਸਿੰਘ ਜੀ ਹੁਣਾਂ ਨੂੰ ਪਤਾ ਹੀ ਆ, ਸ਼ਮਸ਼ੇਰ ਜੀ ਨੂੰ, ਕੁਲਦੀਪ ਜੀ ਨੂੰ, ਬੜੀ ਮੁਸ਼ਕਲ ਨਾਲ ਆਇਆ, ਕਿਉਂਕਿ ਕੰਪਨੀਆਂ 'ਚ ਧੋਖਾ ਬੜਾ ਖਾਧਾ ਹੈ। ਜਿੰਨੀਆਂ ਵੀ ਕੰਪਨੀਆਂ ਆਈਆਂ, ਉਹਨਾਂ ਨੇ ਠੱਗਿਆ ਸੀ। ਤੇ ਸਾਡੇ ਦੇ ਘਰ ਦੇ ਜਿਹੜੇ ਕਿ ਹੋਮ ਮੀਟਿੰਗਾਂ ਕਰਾਉਂਦੇ ਨੇ, ਤੇ ਘਰ ਦੇ ਵੀ ਸਾਨੂੰ ਕਹਿੰਦੇ ਵੀ ਸਾਡੇ ਤੋਂ ਨਹੀਂ ਹੁਣ ਭਾਂਡੇ ਸਾਫ਼ ਕੀਤੇ ਜਾਂਦੇ, ਕਿਉਂਕਿ ਚਾਹ ਪੀਣ ਵਾਲੇ ਮਤਲਬ ਕਿ 100 100, 150 150 ਬੰਦੇ ਦੀ ਅਸੀਂ ਹੋਮ ਮੀਟਿੰਗ ਕਰਾਉਂਦੇ ਹੁੰਦੇ ਹਾਂ ਆਰਸੀਐਮ ਵਗੈਰਾ ਦੇ ਵਿੱਚ। ਤੇ ਇੱਕ ਮਤਲਬ ਕਿ ਇਹੋ ਜਿਹੀ ਅੰਨਿਆਂ ਦੀ ਕੰਪਨੀ ਆਈ, ਉਹ ਸਾਨੂੰ ਅੰਨੇ ਕਰਕੇ ਚਲੇ ਗਈ, ਠੀਕ ਹੈ ਜੀ। ਤੇ ਬੜਾ ਹੀ ਉਹਦੇ ਵਿੱਚ ਅਸੀਂ ਲਾਸ ਖਾਧਾ। ਤੇ ਤਰਸੇਮ ਸਿੰਘ ਜੀ ਹੁਣੀ ਜਦੋਂ ਮੇਰੇ ਕੋਲ ਜਾਇਆ ਕਰਨਾ ਜਾਂ ਨਾ ਫੋਨ ਕਰਿਆ ਕਰਨਾ ਮੈਨੂੰ, ਤੇ ਫੋਨ ਤੇ ਕਿਉਂਕਿ ਕਈ ਵਾਰ ਇਹਨਾਂ ਨੂੰ ਮੈਂ ਝੂਠ ਵੀ ਬੋਲ ਦਿੰਦਾ ਹਾਂ, ਕਿਉਂਕਿ ਮੈਨੂੰ ਇਹ ਸੀ ਵੀ ਫੇਰ ਫਸਾਉਣ ਵਾਲੇ ਆ ਗਏ ਆ, ਠੀਕ ਹੈ ਜੀ। ਪਰ ਉਹ ਮੈਂ ਇੱਕ ਦਿਨ ਇਹਨਾਂ ਮੈਨੂੰ ਫੋਨ ਨਹੀਂ ਕੀਤਾ, ਮੈਂ ਡਿਊਟੀ ਤੇ ਹਾਂ ਤੇ ਡਿਊਟੀ ਤੇ ਮੇਰੇ ਕੋਲ ਚਲੇ ਗਏ। ਜਿਸ ਟਾਈਮ ਡਿਊਟੀ ਤੇ ਗਿਆ ਤੇ ਮੈਂ ਕਿਹਾ ਵੀ ਲੈ ਵੀ ਆ ਗਏ, ਤੇ ਮੈਂ ਹੁਣ ਪਤਾ ਨਹੀਂ ਕਿੰਨੇ ਦੇ ਕੇ ਛੁੱਟਣਾ ਪਊਗਾ।
ਇਹਨਾਂ ਮੇਰੀ ਪੈਨਸ਼ਨ ਵੀ ਆਈ ਸੀ, ਮੈਂ ਆਰਮੀ ਪਰਸਨ ਆ, ਆਰਮੀ ਚੋਂ ਰਿਟਾਇਰ ਆ। ਮੇਰੀ ਪੈਨਸ਼ਨ ਆਈ ਸੀ ਤਕਰੀਬਨ 35-34 ਹਜ਼ਾਰ ਰੁਪਈਆ, ਮੈਂ ਪੈਨਸ਼ਨ ਵੀ ਲੈਣ ਡਿਆ। ਇਹਨਾਂ ਨੇ ਮੇਰੇ ਕੋਲ ਸਿਰਫ 3000 ਰੁਪਈਆ ਲਿਆ। 3000 ਰੁਪਈਆ ਲੈ ਕੇ ਤੇ ਮੇਰਾ ਨਾ ਅਕਾਊਂਟ ਖੋਲ੍ਹ ਦਿੱਤਾ, ਆਈਡੀ ਲਾ ਦਿੱਤੀ। ਤੇ ਮੈਂ ਚਲੋ ਸੋਚਿਆ, ਮੈਂ ਚਲ ਸੌਖਾ ਹੀ ਗਿਆਨ ਸੁੱਟ ਗਈ ਆ ਵੀ 3000 ਨਾਲ ਹੀ ਕੰਮ ਨਿਬੜ ਗਿਆ। ਮੈਂ ਤੁਹਾਨੂੰ ਸੱਚਾਈ ਦੱਸਦਾ ਵਾਂ ਇਸ ਚੀਜ਼ ਦੀ। ਫਿਰ ਇਹਨਾਂ ਨੇ ਮਤਲਬ ਕਿ ਮੈਨੂੰ, ਮੈਂ ਕੰਮ ਨਹੀਂ ਕੀਤਾ, ਹਫ਼ਤਾ ਇੱਕ ਕੰਮ ਨਹੀਂ ਕੀਤਾ ਮੈਂ। ਤੇ ਜਦੋਂ ਮੇਰੇ ਥੱਲੇ ਸਟਰਕਚਰ ਬਣ ਗਿਆ ਨਾ, ਦੋ ਪਰਸਨ ਆ ਗਏ ਮੇਰੇ ਥੱਲੇ, ਫਿਰ ਇਹਨਾਂ ਕਿਹਾ ਵੀ ਤੇਰੇ ਥੱਲੇ, ਸ਼ਮਸ਼ੇਰ ਸਿੰਘ ਦਾ ਫੋਨ ਗਿਆ, ਕੁਲਦੀਪ ਦਾ ਵੀ, ਇਹ ਮੇਰੇ ਸੀਨੀਅਰ ਆ, ਤੇ ਕਹਿੰਦੇ ਵੀ ਤੁਹਾਡੇ ਥੱਲੇ ਦੋ ਪਰਸਨ ਆ ਗਏ ਆ। ਮੈਨੂੰ ਇਹਨਾਂ ਨੇ ਪਹਿਲਾਂ ਦੱਸਿਆ ਸੀ ਵੀ ਟੌਪ ਟੂ ਬਾਟਮ ਤੇ ਰਾਈਟ ਟੂ ਲੈਫਟ, ਇਹ 'ਚ ਸਟਰਕਚਰ ਬਣਦਾ ਵਾ। ਤੇ ਮੈਂ ਕਿਹਾ ਵੀ ਇਹ ਤੇ ਅਜੇ ਤੱਕ ਇਦਾਂ ਸੁਣਿਆ ਹੀ ਨਹੀਂਗਾ ਵੀ ਕਿਸੇ ਦੇ ਕੰਮ ਕਰਨ ਦੇ ਨਾਲ ਥੱਲੇ ਸਟਰਕਚਰ ਬਣ ਜੇ। ਉਹ ਜਦੋਂ ਮੈਂ ਵੇਖਿਆ ਤੇ ਵਾਕਿਆ ਹੀ ਦੋ ਪਰਸਨ ਆਏ। ਦੋ ਦੇ ਨਾਲ ਜਿੱਦਣ ਇਹਨਾਂ ਦੋ ਕਿਹਾ ਤੇ ਮੈਨੂੰ ਕਹਿੰਦੇ ਵੀ ਆਪਦਾ ਹੁਣ ਲੈਵਲ ਚੁੱਕ ਲਾ। ਮੈਂ ਦੂਸਰਾ ਲੈਵਲ ਕਰ ਲਿਆ। ਜਦੋਂ ਦੂਸਰਾ ਲੈਵਲ ਕਰ ਲਿਆ ਮੈਂ 40 ਵਾਲਾ, ਤੇ ਮੇਰੇ ਥੱਲੇ ਇੱਕ ਪਰਸਨ ਆ ਗਿਆ, ਉਹਨਾਂ ਨੂੰ 19 ਡਾਲਰ ਆ ਗਏ ਮੈਨੂੰ। ਮੈਂ ਕਿਹਾ ਵੀ ਇਹ 'ਚ ਹੈਗੀ ਪਾਵਰ ਹੈ ਸਿਸਟਮ ਦੇ ਵਿੱਚ। ਫਿਰ ਮੈਂ ਕਿਹਾ ਵੀ ਇਹ ਕੰਪਨੀ ਨਹੀਂ ਹੈਗੀ, ਸਿਸਟਮ ਹੈ ਕਹਿਣ ਡਿਆ, ਤੇ ਵਾਕਈ ਇਹਦੇ ਵਿੱਚ ਪੈਸੇ ਆਉਂਦੇ ਆ। ਕੀ ਕੀਤਾ ਵੀ ਮੈਂ ਉਸ ਦਿਨ ਤੋਂ ਇੱਕ ਨਿਰਣਾ ਕਰ ਲਿਆ। ਮੈਂ ਫਿਰ ਸ਼ੁਰੂ ਕੀਤੀਆਂ, ਮੈਂ ਵੱਡੀਆਂ ਆਈਡੀਆਂ ਲਾਈਆਂ, 230, 930, 430 ਨਾ, ਤੇ ਮੇਰੀ ਤਕਰੀਬਨ 4 ਕੁ ਮਹੀਨੇ ਦੀ ਜਿਹੜੀ ਇਨਕਮ ਆ 25 ਲੱਖ ਤੋਂ ਪਲੱਸ ਆ। ਨਹੀਂ ਤੇ ਮੈਂ ਤੁਹਾਨੂੰ ਆਪਦੇ ਅਕਾਊਂਟ ਨੰਬਰ ਦੇ ਦੇਣਾ, ਮੇਰੀ ਆਈਡੀ ਨੰਬਰ ਦੇਣਾ, ਖੋਲ੍ਹ ਕੇ ਉਹਨੂੰ ਵੇਖ ਲਓ, ਠੀਕ ਹੈ? ਇਹ 'ਚ ਝੂਠ ਵਾਲਾ ਕੋਈ ਨਹੀਂ ਹੈਗਾ। ਤੇ 10 ਆਈਡੀਆਂ ਮੇਰੀਆਂ 930 ਤੇ ਮੇਰੀਆਂ ਪਰਿਵਾਰ ਦੀਆਂ ਹੀ, ਆਪਦੀਆਂ ਹੀ। ਚਾਰ ਐਂਟਰੀਆਂ ਮੇਰੀਆਂ 930 ਤੇ, ਕਿਉਂਕਿ ਉਸ ਟਾਈਮ ਦੇ ਉੱਤੇ ਸਾਨੂੰ ਕਿਉਂ ਸਿਲਵਰ ਬਾਅਦ ਦੇ ਵਿੱਚ ਖੁੱਲਿਆ। ਜੇ ਹੁਣ ਜਿਹੜੀਆਂ ਆਪਾਂ ਸਿਲਵਰ ਦੇ ਵਿੱਚ ਐਂਟਰੀਆਂ ਪਾਉਂਦੀਆਂ, ਹੋ ਸਕਦੀਆਂ ਮੇਰੀਆਂ ਜਿਹੜੀਆਂ 10 ਦੀਆਂ 10 ਐਂਟਰੀਆਂ ਸਿਲਵਰ ਦੇ ਉੱਤੇ ਹੁੰਦੀਆਂ, ਤੇ ਕੁਝ ਹੁਣ ਵੀ ਹੈਗੀਆਂ ਵਿੱਚ, ਪਰ ਉਹ ਆਈਡੀਆਂ ਦਾ ਅਜੇ ਦੁਨੀਆ ਨੂੰ, ਆਪਣੇ ਮੇਰੇ ਸੀਨੀਅਰ ਨੂੰ ਨਹੀਂ ਪਤਾ ਹੈਗਾ ਵੀ ਸਿਲਵਰ ਤੇ ਕਿੰਨੀਆਂ ਪਹੁੰਚ ਗਈਆਂ ਰਣਜੀਤ ਸਿੰਘ ਦੀਆਂ। ਚਲੋ ਇਹ ਚੀਜ਼ ਤੁਹਾਨੂੰ ਮੈਂ ਦੱਸਣ ਡਿਆ ਵੀ ਜੋ ਵੀ ਇੱਥੇ ਪਰਸਨ ਆਇਆ ਵਾ, ਉਹਨੂੰ ਇਸ ਚੀਜ਼ ਨੂੰ ਨਿਰਣਾ ਲੈ ਕੇ ਰੱਖ ਲਓ, ਇਹ 'ਚ ਸ਼ੁਰੂ ਕਰ ਦਿਓ ਕੰਮ। ਕਿਉਂਕਿ ਮੈਂ ਵੀ ਜਿਹੜੀ ਇਹਦੀ ਉਡੀਕ ਕੀਤੀ ਸੀ ਵੀ 19 ਡਾਲਰ ਦੀ ਮੈਂ ਉਡੀਕ ਕੀਤੀ ਸੀ, ਹੋ ਸਕਦਾ ਜੇ ਮੈਂ ਜਿੱਦਣ ਇਹ ਮੈਨੂੰ ਕਹਿ ਕੇ ਆਇਆ ਸੀ, ਮੈਂ ਉਦਣ ਹੀ 230 ਦੇ ਉੱਤੇ ਲਾ ਦਿੰਦਾ, ਤੇ ਉਦਣ ਮੇਰਾ ਜਿਹੜਾ ਲੈਵਲ ਆ, ਪਰ ਮੈਂ ਫਲੈਸ਼ ਨਹੀਂ ਕੋਈ ਵੱਜਣ ਦਿੱਤੀ ਜੇ। ਜਿੱਦਾਂ ਮੈਨੂੰ ਸੀਨੀਅਰ ਦੱਸੀ ਗਿਆ ਵੀ ਹੁਣ ਲੈਵਲ ਚੁੱਕ ਲਾ, ਮੈਂ ਲੈਵਲ ਚੁੱਕੀ ਗਿਆ, ਨਾਲ ਕੰਮ ਬਹੁਤ ਕੀਤਾ। ਔਰ ਮੇਰੇ ਕੰਮ ਕਰਨ ਦੇ ਨਾਲ ਵੀ ਮੇਰੇ ਸੀਨੀਅਰਾਂ ਨੂੰ ਪਲੇਸਮੈਂਟ ਗਈ ਆ। ਇਹ ਆਪਣੇ ਮੂੰਹੋਂ ਦੱਸ ਦੇਣਗੇ ਵੀ ਇਹਨਾਂ ਨੂੰ ਕਿੰਨੀ ਕਿੰਨੀ ਪਲੇਸਮੈਂਟ ਗਈ ਆ। ਅਜੇ ਤੱਕ ਮਤਲਬ ਕਿ ਆਪਾਂ ਆਪਦੇ ਲੈਵਲ ਅਪਡੇਟ ਕਰਕੇ ਰੱਖਣੇ ਆ, ਆਪਾਂ ਨੂੰ ਪਲੇਸਮੈਂਟ ਪਤਾ ਨਹੀਂ ਕਿੱਧਰੋਂ ਆ ਜਾਣੀ ਆ। ਜੇ ਆਪਾਂ ਸੋਚਾਂਗੇ ਵੀ ਯਾਰ ਮੇਰਾ ਮਤਲਬ ਕਿ ਪੈਸਾ ਫਲਾਣੇ ਨੂੰ ਨਾ ਚਲੇ ਜੇ, ਮੈਂ ਹੁਣ ਲੈਵਲ ਚੁੱਕੂੰਗਾ ਤੇ ਫਲਾਣੇ ਨੂੰ ਮੇਰੀ 47% ਚਲੇ ਜਾਣਾ, ਪਰ ਇਹ ਵੇਖੋ ਜਿਹੜਾ ਥੱਲੇ ਥੱਲੇ ਟੀਮ ਬਣ ਡਈ, ਉਹਦਾ ਕਿੰਨਾ ਪੈਸਾ ਤੁਹਾਨੂੰ ਆਊਗਾ। ਇਹ ਕਦੀ ਨਹੀਂ ਸੋਚਣਾ ਤੁਸੀਂ ਵੀ ਸਾਡੀ ਮਤਲਬ ਕਿ ਜਿਹੜੀ ਇਨਕਮ ਆ ਸੀਨੀਅਰ ਨੂੰ ਚਲੇ ਜਾਣੀ ਆ, 47% ਉਹਨੂੰ ਚਲੇ ਜਾਣਾ, 47.5%। ਨਹੀਂ, ਆਪਾਂ ਨੂੰ ਜਿਹੜੀ ਥੱਲੇ ਟੀਮ ਬਣ ਡਈ, ਉਹਨਾਂ ਆਪਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਆਉਣਾ। ਇਸ ਕਰਕੇ ਤੁਹਾਡਾ ਡਿਸੀਜਨ ਲਿਆ ਔਰ ਤੁਹਾਨੂੰ ਜਿਹੜਾ ਉਹ ਕਰੋੜਪਤੀ ਬਣਾ ਸਕਦਾ। ਇਹਦੇ ਵਿੱਚ ਕੋਈ ਮਤਲਬ ਕਿ ਇਹੋ ਜਿਹਾ ਹੈ ਨਹੀਂ ਹੈਗਾ ਵੀ ਕਿਸੇ ਨੂੰ ਪੈਸਾ ਚੱਲ ਜਾਂਦਾ। ਇਹਦੇ ਆਪਾਂ ਸਿਸਟਮ ਦੇ ਖੁਦ ਆਪਾਂ ਹੀ ਮਾਲਕ ਆ। ਅੱਜ ਤੱਕ ਜਿੰਨੀ ਜਗ੍ਹਾ ਦੇ ਉੱਤੇ ਆਪਾਂ ਕਿਸੇ ਨੂੰ ਹੀ ਕਮਾ ਕੇ ਦਿੱਤਾ, ਆਪਣੇ ਵਾਸਤੇ ਕੁਝ ਨਹੀਂ ਕਮਾਇਆ। ਇਹ ਪਰ ਦੁਨੀਆ ਦਾ ਪਹਿਲਾ ਸਿਸਟਮ ਹੈ ਜਿਹੜਾ ਇਹਦੇ ਵਿੱਚ ਆਪਾਂ ਕੰਮ ਕਰਾਂਗੇ, ਆਪਾਂ ਆਪਣੇ ਵਾਸਤੇ ਹੀ ਕਰਨਾ, ਕਿਸੇ ਵਾਸਤੇ ਨਹੀਂ। ਕੰਪਨੀ ਵਾਸਤੇ ਜਾਂ ਸਿਸਟਮ ਵਾਸਤੇ ਤੇ ਆਪਾਂ 5% ਹੀ ਉਹਨੂੰ ਦੇਣਾ, ਬਾਕੀ ਸਾਰੀ ਦੀ ਸਾਰੀ ਇਨਕਮ ਆਪਣੇ ਕੋਲ ਹੀ ਰਹਿੰਦੀ ਆ ਜਾਂ ਆਪਣੇ ਜਿਹੜਾ ਪਲੇਸਮੈਂਟ ਬਣ ਜੂਗਾ ਉਹਦੇ ਕੋਲ ਚਲੇ ਜਾਣੀ ਆ। ਠੀਕ ਹੈ ਜੀ, ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆ। ਜੇ ਕੁਝ ਥੋੜਾ ਬਹੁਤਾ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਿਸੀਜਨ ਵਧੀਆ ਲਓ। ਮੇਰੀ ਇਨਕਮ ਦੀ ਗੱਲ ਕਰਾਂ, ਸਾਲ ਹੋ ਗਿਆ ਵਾ, 6 ਮਹੀਨੇ ਬਾਅਦ ਕੰਮ ਸਟਾਰਟ ਕੀਤਾ ਸੀਗਾ। ਮੈਂ ਵੀ ਨੈਗੇਟਿਵ ਸੀਗਾ, ਕਿਉਂਕਿ ਪਹਿਲਾਂ ਵੀ ਸਰ ਦੇ ਨਾਲ ਕੰਮ ਕੀਤਾ ਸੀਗਾ, ਪਰ ਮੈਂ ਵੀ ਨੈਟਵਰਕਿੰਗ ਸਿਸਟਮ ਤੋਂ ਅੱਕ ਗਿਆ ਸੀਗਾ ਵੀ ਨਹੀਂ, ਇਹ 'ਚ ਕੁਝ ਨਹੀਂ ਬਣਦਾ ਹੈਗਾ। ਪਰ ਮੈਂ ਤੁਹਾਨੂੰ ਵਿਸ਼ਵਾਸ ਕਰਕੇ ਕਹਿਣਾ, ਮੈਨੂੰ ਨਾਨ ਵਰਕਿੰਗ ਦੀ ਇਨਕਮ ਵੀ ਕੰਮ ਸਟਾਰਟ ਕਰਨ ਤੋਂ ਪਹਿਲਾਂ, ਮੈਨੂੰ ਆਪਦਾ ਕੰਮ ਸਟਾਰਟ ਕਰਨ ਤੋਂ ਪਹਿਲਾਂ 16,000 ਇਨਕਮ ਆਈ, ਫੇਰ ਕੰਮ ਸਟਾਰਟ ਕੀਤਾ ਸੀਗਾ। ਠੀਕ ਹੈ ਜੀ, ਅੱਜ ਦੀ ਮੈਂ ਗੱਲ ਕਰਾਂ, 7.5 ਲੱਖ ਰੁਪਇਆ ਮੈਂ ਕਮਾ ਚੁੱਕਾ ਇਹਦੇ ਚੋਂ। ਔਰ ਮੰਨ ਲਓ ਟੀਮ ਦੀ ਗੱਲ ਕਰਾਂ ਤਾਂ ਟੀਮ ਵੀ ਬਹੁਤ ਜ਼ਬਰਦਸਤ ਬਣੀ ਆ। ਮੋਗੇ ਵਿੱਚ ਵੀ ਟੀਮ ਹੈਗੀ, ਲੁਧਿਆਣਾ 'ਚ ਵੀ ਟੀਮ ਆ ਔਰ ਫਰੀਦਕੋਟ ਦੇ ਵਿੱਚ ਵੀ ਟੀਮ ਹੈਗੀ ਆ। ਔਰ ਪਰ ਰੱਬ ਦੇ ਮੈਂ ਸ਼ੁਕਰ ਕਰਦਾ ਉਸ ਪਰਮਾਤਮਾ ਦਾ ਜਿਹਨੇ ਮੈਨੂੰ ਇੰਨਾ ਵਧੀਆ ਕਨਸੈਪਟ ਦਿੱਤਾ ਔਰ ਆਪਦੀ ਗ੍ਰੇਟ ਅਪਲਾਈਨ ਦਿੱਤੀ, ਜਿਨ੍ਹਾਂ ਨੇ ਮੇਰਾ ਪਲ ਪਲ ਤੇ ਸਾਥ ਦਿੱਤਾ ਔਰ ਇੰਨੀ ਵਧੀਆ ਟੀਮ ਬਣਾਉਣ ਦੇ ਵਿੱਚ ਮਤਲਬ ਕਿ ਮੇਰਾ ਯੋਗਦਾਨ ਦਿੱਤਾ, ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਕੁਲਦੀਪ ਸਿੰਘ ਪੱਟੀ ਤੋਂ। ਮੈਂ ਇੱਕ ਫਰੂਟ ਦਾ ਕੰਮ ਕਰਦਾ ਸੀ ਤੇ ਸਰ ਮੇਰੇ ਕੋਲ ਗਏ, ਸ਼ਮਸ਼ੇਰ ਸਰ ਕਹਿੰਦੇ ਵੀ ਤੂੰ ਆਹ ਸਿਸਟਮ ਤੇਰਾ ਬੜਾ ਵਧੀਆ, ਰੇਹੜੀ ਤੋਂ ਕਿੰਨੇ ਪੈਸੇ ਕਮਾ ਲੈਂਦਾ? ਮੈਂ ਕਿਹਾ ਪੈਸੇ ਪੂਸੇ ਤੇ ਸਰ ਟੱਬਰ ਦਾ ਗੁਜ਼ਾਰਾ ਹੀ ਚੱਲਦਾ। ਤੇ ਕਹਿੰਦੇ ਤੂੰ ਆਹ ਕੰਮ ਵਧੀਆ ਹੈਗਾ, ਆਪਣਾ ਕਰ ਲਾ। ਮੈਂ ਕਿਹਾ ਸਰ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਸਰ ਨੇ ਪੈਸੇ ਆਪਣੇ ਕੋਲੋਂ ਲਾ ਕੇ ਮੇਰੀ $30 ਤੇ ਆਈਡੀ ਲਾਈ ਤੇ ਮੇਰੇ ਕੋਲ ਟੀਮ ਹੈਗੀ ਸੀ, ਮੈਂ ਉੱਦਣ ਹੀ ਟੀਮ ਸਾਰੀ ਇਕੱਠੀ ਕੀਤੀ ਤੇ 15 ਦਿਨਾਂ ਦੇ ਵਿੱਚ ਮੈਂ ਆਈਡੀ ਆਪਣੀ 930 ਤੇ ਲੈ ਗਿਆ। ਪਲੱਸ ਮੈਂ 8 ਮਹੀਨਿਆਂ ਦੇ ਵਿੱਚ ਮੈਂ ਇਹਦੇ ਵਿੱਚੋਂ 9.5 ਲੱਖ ਰੁਪਈਆ ਕਮਾਇਆ।
Very good sir, thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੱਲਾਂ ਵਾਲੇ ਤੋਂ ਗੁਰਚਰਨ ਸਿੰਘ ਜੀ। ਮੈਂ $30 ਤੇ ਆਈਡੀ ਲਾਈ ਸੀ, ਉਸ ਤੋਂ ਹੌਲੀ ਹੌਲੀ ਕਮਾ ਕਮਾ ਕੇ ਜੀ ਇਹ ਵਿੱਚੋਂ ਪੈਸੇ ਆ ਕੇ ਤੇ 930 ਤੇ ਮੈਂ ਆਪਦੀ ਲੈ ਗਿਆ ਆਈਡੀ ਤੇ 930 ਤੇ ਮੇਰੇ ਮਿਸਿਸ ਦੀ ਚਲੀ ਗਈ।
Very good, very good.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਮੇਰਾ ਗੁਰਚਰਨ ਸਿੰਘ, ਪਿੰਡ ਫਤਿਹਵਾਲਾ, ਇੱਥੋਂ 8 ਕਿਲੋਮੀਟਰ ਦਰਿਆ ਦੇ ਬਿਲਕੁਲ ਉੱਤੇ ਪੈਂਦਾ, ਬੰਨ੍ਹ ਦੇ ਅੰਦਰ।
ਸਹੀ ਗੱਲ।
ਕੰਮ ਮੈਂ ਜਿਹੜਾ ਸ਼ੁਰੂ ਕੀਤਾ ਸੀ, ਤਰਸੇਮ ਸਿੰਘ ਸਰ, ਸ਼ਮਸ਼ੇਰ ਸਿੰਘ ਹੋਣਾਂ ਨੇ ਮੈਨੂੰ ਕਰਾਇਆ। ਬੜੇ ਪੁਰਾਣੇ ਦੋਸਤ ਆ ਸੀ, ਇਹਨਾਂ ਨੇ ਕੰਮ ਬੜੀ ਜ਼ੋਰ ਜ਼ਬਰਦਸਤੀ ਕਰਕੇ ਕਰਵਾਇਆ। ਮੈਂ ਕੰਮ ਕਰਦਾ ਕੰਬਾਈਨਾਂ ਦਾ ਆਪਣਾ, ਮਹਾਰਾਸ਼ਟਰ ਆਲ ਇੰਡੀਆ ਮੈਂ ਜਾਂਦਾ ਆ। ਅਪ੍ਰੈਲ 14 ਨੂੰ ਮੈਂ ਸ਼ੁਰੂ ਕੀਤਾ, ਯਾਨੀ ਕਿ ਹੁਣ ਸਾਲ ਤੋਂ ਉੱਤੇ ਇੱਕ ਮਹੀਨਾ ਟੱਪ ਚੁੱਕਾ ਆ। ਕੰਮ ਮੈਂ ਸਿਰਫ 2 ਮਹੀਨੇ ਕੀਤਾ ਆ। 930 ਤੇ ਆਈਡੀ ਦੇ ਇਨਕਮ ਮੇਰੀ ਇਹਦੇ ਵਿੱਚੋਂ 2 ਲੱਖ ਰੁਪਈਆ ਹੋ ਚੁੱਕੀ ਆ। ਬਹੁਤ ਘੱਟ ਕੰਮ ਕੀਤਾ।
ਸਿਸਟਮ ਜਿਹੜਾ ਮੇਰਾ ਬਹੁਤ ਵਧੀਆ ਆ, ਸਿਸਟਮ ਵੱਲੋਂ ਕੋਈ ਕਮੀ ਨਹੀਂ। ਨਹੀਂ ਤੇ ਪਹਿਲਾਂ ਕੰਪਨੀਆਂ ਜਿਵੇਂ ਕਿਹਾ ਵੀ ਬਹੁਤ ਪੈਸਾ ਖਰਾਬ ਵੀ ਬੜਾ ਕੀਤਾ, ਤੇ ਜਿਹੜਾ ਕੰਮ ਦਾ ਲੈਵਲ ਆ ਮੇਰਾ ਹੁਣ ਇਸ ਕਰਕੇ ਨਹੀਂ ਕਿ ਪਿੱਛੇ 2 ਮਹੀਨੇ ਸਾਰਿਆਂ ਨੂੰ ਪਤਾ ਵੀ 2 ਮਹੀਨੇ ਪਾਣੀ ਚੱਲਿਆ ਪੂਰਾ ਸਾਡੇ ਘਰਾਂ ਦੇ ਵਿੱਚ। ਇਸ ਕਰਕੇ ਕੁਝ ਕਮਾਉਣ ਵਾਸਤੇ ਫਿਰ ਮੈਨੂੰ ਬਾਹਰ ਜਾਣਾ ਪਿਆ ਫਿਰ, ਕਿਉਂਕਿ ਜੇ ਸਿਸਟਮ ਨਾਲ ਚੱਲੀਏ ਫਿਰ ਥੋੜ੍ਹਾ ਜਿਹਾ ਕੋਲੋਂ ਵੀ ਕਰਨਾ ਪੈਂਦਾ ਖਰਚਾ ਵਰਚਾ। ਇਸ ਕਰਕੇ ਮੇਰਾ ਕੰਮ ਇਹਨਾਂ ਦਾ ਕੰਮ ਕਰਕੇ ਬਾਹਰ ਗਿਆ। ਹੁਣ ਇਹਨਾਂ ਨੇ ਬੜਾ ਜ਼ੋਰ ਪਾ ਕੇ ਮੈਂ ਆ ਗਿਆ ਇੱਥੇ ਅੱਜ ਮੀਟਿੰਗ, ਅੱਜ ਵੀ ਪਟਵਾਰੀ ਦਾ ਕੰਮ ਸੀਗਾ। ਤੇ ਹੁਣ ਇਹਨਾਂ ਨਾਲ ਜਿੰਨਾ ਵੀ ਟਾਈਮ ਮੈਂ ਇੱਥੇ ਰਹੂੰਗਾ, ਕੰਮ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ। ਹੁਣ ਜਾਣੀ ਕਿ ਇਨਕਮ ਚੰਗੀ ਕਰਨੀ ਆ, ਹੌਲੀ ਹੌਲੀ ਮਸ਼ੀਨਾਂ ਦਾ ਖਹਿੜਾ ਛੱਡਣਾ ਆ ਆਪਾਂ। ਇਸ ਕਰਕੇ ਬਹੁਤ ਵਧੀਆ ਸਿਸਟਮ ਆ, ਕੋਈ ਇਹਦੇ 'ਚ ਮਾੜੀ ਚੀਜ਼ ਨਹੀਂ ਕਿ ਜੇ ਕੋਈ ਕਵੇ ਪਤਾ ਨਹੀਂ ਇਹ ਫਰੌਂਡੀਆਂ ਮਾਰਦੇ ਆ ਕੇ ਜਾਂ ਇੱਕ ਦੂਜੇ ਨੂੰ ਸਿਖਾ ਕੇ ਲਿਆਉਂਦੇ। ਮੇਰੀ ਸੱਚਾਈ ਆ, ਕਿਉਂਕਿ ਮੈਂ ਗੁਰੂ ਮਹਾਰਾਜ ਦੇ ਲੜ ਲੱਗਾ, ਮੈਂ ਝੂਠ ਨਹੀਂ ਮਾਰ ਸਕਦਾ। ਆਪਣੀ ਸੱਚਾਈ ਨਾਲ ਚੱਲਣਾ, ਕਮਾਉਣਾ ਵੀ ਆਪਣੇ ਵਾਸਤੇ ਆ, ਕਿਸੇ ਨੂੰ ਕੁਛ ਦੇਣਾ ਨਹੀਂਗਾ ਆਪਾਂ, ਤੇ ਜਾਂ ਝੂਠ ਮਾਰ ਕੇ ਕਿਸੇ ਨੂੰ ਫਸਾਉਣਾ ਨਹੀਂਗਾ। ਬਿਲਕੁਲ ਜੋ ਅਸਲੀਅਤ ਗੱਲ ਆ, ਸਿਸਟਮ ਬਹੁਤ ਹੀ ਵਧੀਆ। ਨਹੀਂ ਤੇ ਬਹੁਤ ਪੈਸਾ ਖਰਾਬ ਕੀਤਾ ਹੈ, ਪਰ ਆਹ ਸਿਸਟਮ ਨੇ ਮੈਨੂੰ ਲਾਈਫ ਮੇਰੀ ਬਣਾਤੀ, ਜਾਂ ਬੱਚਿਆਂ ਦੀ ਵੀ ਲਾਈਫ ਮੇਰੀ ਬਣੂਗੀ। ਇਸ ਕਰਕੇ ਧੰਨਵਾਦ ਸਾਰਿਆਂ ਦਾ, ਮੇਰੇ ਵੀਰਾਂ ਦਾ, ਜਿਹੜੇ ਜਿਹੜੇ ਆਏ ਨਵੇਂ ਜੁਆਇਨ ਜ਼ਰੂਰ ਹੋਣ, ਸਰ ਨਾਲ ਡਿਸਕਸ ਕਰਨ, ਔਰ ਕੋਈ ਵੀ ਸਵਾਲ ਆ ਇਹੋ ਜਿਹਾ ਜਿਹੜਾ ਦਿਮਾਗ, ਜਿਵੇਂ ਕਿ ਭਾਜੀ ਹੁਣਾਂ ਨੇ ਕਿਹਾ ਵੀ ਇਹ ਚੋਂ ਪੈਸੇ ਕਢਵਾਏ ਕਿੰਨੇ ਆ, ਮੈਂ 930 ਦੇ ਆਈਡੀ ਜਾ ਕੇ ਬਾਕੀ ਪੈਸਾ ਹਿਸਾਬ ਲਾ ਲਓ ਮੈਂ ਆਪਦਾ ਕਢਵਾਇਆ ਹੋਇਆ।
Very good.
80 85 ਹਜ਼ਾਰ 90 ਹਜ਼ਾਰ ਤੱਕ 930 ਤੇ ਆਈਡੀ ਜਾਂਦੀ ਸਰ ਜੀ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਬਾਕੀ ਰੁਪਈਆ 1.25 ਲੱਖ ਮੈਂ ਕਢਵਾ ਕੇ ਘਰੇ ਖਰਚਾ, ਨਹੀਂ ਤੇ ਬੱਬੂ ਬੈਟਾਂ ਵਾਲਾ ਉਹਦੇ ਕੋਲੋਂ ਵੇਲੇ ਉਹਦੇ ਸਾਹਮਣੇ ਮੈਂ ਡਾਲਰ ਐਕਸਚੇਂਜ ਕਰਾ ਕੇ ਆਹ ਰਣਜੀਤ ਸਰ ਹੁਣਾਂ ਤੋਂ ਮੈਂ ਪਵਾ ਕੇ ਅੱਜ ਵੀ ਆਪਾਂ ਕਢਵਾ ਕੇ ਖਰਚੇ ਹੋਏ।
Very good.
ਪੈਸਾ ਦਿੰਦਾ, ਵਿਡਰੋਲ ਹੈਗਾ, ਬਹੁਤ ਵਧੀਆ ਵਿਡਰੋਲ ਹੈ, ਨਹੀਂ ਵੀ ਐਵੇਂ ਹੀ ਝੂਠ ਮਾਰੀ ਜਾਵਾਂਗੇ, ਜਦੋਂ ਮਰਜ਼ੀ ਆਈਡੀ ਖੋਲ ਕੇ ਵੇਖ ਸਕਦੇ। ਧੰਨਵਾਦ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।
ਇੰਦਰ ਸਿੰਘ, ਫਿਰੋਜ਼ਪੁਰ ਪੰਜਾਬ, ਪਿੰਡ ਮੇਰਾ ਫਰੀਦੇਵਾਲਾ ਜੀ। ਤੇ ਮੈਂ ਇਸ ਲਾਈਨ ਦੇ ਵਿੱਚ ਸਭ ਤੋਂ ਪਹਿਲਾਂ ਤਰਸੇਮ ਸਿੰਘ ਜੀ ਸੰਧੂ, ਜੋ ਪਿੰਡ ਘੁਆਲੇ ਦੇ ਰਹਿਣ ਵਾਲੇ ਆ, ਉਹਨਾਂ ਨੇ ਮੈਨੂੰ ਇਸ ਸਿਸਟਮ ਵਿੱਚ ਲਿਆਂਦਾ ਔਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਤੇ ਜਿਨ੍ਹਾਂ ਨੇ ਮੈਨੂੰ ਇਸ ਪਲੇਟਫਾਰਮ ਤੇ ਆਉਣ ਦਾ ਮੌਕਾ ਦਿੱਤਾ। ਔਰ ਮੈਂ ਤੁਹਾਡਾ ਵੀ ਧੰਨਵਾਦ ਕਰਾਂ ਜਿਹੜੇ ਇਸ ਲਾਈਨ ਦੇ ਵਿੱਚ ਜੁੜੇ ਆ। ਸਾਰੇ ਕਰੋੜਪਤੀ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਇਹ ਸਿਸਟਮ ਬਹੁਤ ਵਧੀਆ, ਇਸ ਸਿਸਟਮ ਵਿੱਚ ਆਓ ਤੇ ਵੱਧ ਤੋਂ ਵੱਧ ਲੋਕ ਜੁਆਇਨ ਕਰੋ ਤੇ ਤਾਂ ਕਿ ਆਉਣ ਵਾਲਾ ਹਰੇਕ ਪਰਸਨ ਪਿੰਡ ਜਿਹੜਾ ਕਰੋੜਪਤੀ ਬਣ ਸਕੇ। Thank you, ਮਿਹਰਬਾਨੀ।
ਭੁਲੇਖਾ ਲੱਗ ਰਿਹਾ ਹੋਣਾ ਕਿਸੇ ਨਾ ਕਿਸੇ ਨੂੰ, ਪੰਜਾਬ 'ਚ ਹੀ ਬੈਠੇ ਸਾਰੇ।
Yes sir.
ਪੰਜਾਬੀਆਂ 'ਚ ਕਹਿੰਦੇ ਜਨੂਨ ਬੜਾ ਹੁੰਦਾ, ਜੋਸ਼ ਬੜਾ ਹੁੰਦਾ, ਜਿਹੜੀ ਮਰਜ਼ੀ ਸਟੇਟ 'ਚ ਜਾ ਵੜੀਏ, ਧੱਕ ਸਾਰਿਆਂ ਨੇ ਪੰਜਾਬੀਆਂ ਨੇ ਪਾਈ ਹੋਈ, ਜਿੱਥੇ ਮਰਜ਼ੀ ਚਲੇ ਜਾਓ। ਪਰ ਇੱਥੇ ਪੰਜਾਬੀ ਜਿਹੜੇ ਪੰਜਾਬ 'ਚ ਬਹਿ ਕੇ, ਕਈ ਮੇਰੇ ਵਰਗੇ ਇਹੋ ਜਿਹੜੇ ਬੈਠੇ ਹੋਏ, ਨੀਂਦ ਆਈ ਜਾਂਦੀ ਹੋਣੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਚੱਲ ਮੈਂ ਨਹੀਂ ਬੋਲੂਗਾ, ਮੇਰੇ ਨਾਲ ਦਾ ਤਾਂ ਬੋਲ ਹੀ ਦੇਊਗਾ, ਕੋਈ ਗੱਲ ਨਹੀਂ, ਮੇਰਾ ਕਿਹੜਾ ਗਿਣਿਆ ਜਾਣਾ, ਕੋਈ ਚੱਕਰ ਨਹੀਂ। ਸੋ ਮੈਂ ਜ਼ਿਆਦਾ ਕੁਝ ਨਹੀਂ ਕਹਿੰਦਾ। ਮੈਨੂੰ 6 ਮਹੀਨੇ ਹੋਏ ਸਿਸਟਮ ਨਾਲ ਸਟਾਰਟ ਕੀਤੇ ਨੂੰ, 430 ਨਾਲ ਮੈਂ ਸਟਾਰਟ ਕੀਤਾ। ਸਟਾਰਟਿੰਗ ਮੈਂ ਵੀ ਪਹਿਲਾਂ ਇਦਾਂ ਹੀ ਕੀਤਾ ਸੀ, ਮੈਂ ਜੌਬ ਕਰ ਰਿਹਾ ਸੀਗਾ, ਹੁਣ ਮੈਂ ਜੌਬ ਛੱਡ ਚੁੱਕਿਆ ਹੈਗਾ, ਮੇਰਾ ਆਪਦਾ ਹੀ ਸਟੱਡੀ ਲੋਨ ਦਾ ਕੰਮ ਹੈ। ਤਾਂ ਮੈਂ ਇਸ ਸਿਸਟਮ ਨੂੰ ਜੋ ਸਟਾਰਟ ਕੀਤਾ ਸੀ ਤਾਂ ਮੈਂ ਜੌਬ ਕਰਦਾ ਸੀ, 14,500 ਰੁਪਏ ਮੇਰੀ ਸੈਲਰੀ ਸੀ। ਜੌਬ ਕਰਨ ਵਾਲੇ ਪਰਸਨ ਵਾਸਤੇ 3000 ਰੁਪਏ ਕੱਢਣਾ ਵੀ ਬੜਾ ਔਖਾ ਹੁੰਦਾ, ਜਿਹਦੀ 10-12 ਹਜ਼ਾਰ ਰੁਪਏ ਸੈਲਰੀ ਹੋਵੇ ਨਾ ਜੀ। ਯੈਸ ਔਰ ਨੋ? ਯੈਸ। ਯੈਸ, ਸਾਰੇ ਸਹਿਮਤ ਆ ਨਾ, ਸਭ ਨੂੰ ਪਤਾ ਹੈ। ਤੇ 3000 ਰੁਪਏ ਮੇਰੇ ਨਾਲ ਮੈਂ ਉਹਨੂੰ ਸਟਾਰਟ ਕੀਤਾ ਸਿਸਟਮ ਨੂੰ, ਸਿਸਟਮ ਤੋਂ ਹੀ ਪੈਸਾ ਕਮਾ ਕੇ ਸਿਸਟਮ ਤੇ ਹੀ ਲਾਇਆ।
ਕੁਛ ਆਪਦੇ ਲਈ ਰੱਖਿਆ, ਕੁਛ ਸਿਸਟਮ ਤੇ ਹੀ ਪੈਸਾ ਕਮਾ ਕੇ ਸਿਸਟਮ ਤੇ ਹੀ ਲਾਤਾ, ਤੇ ਅੱਜ 430 ਦੇ ਡਾਲਰ ਦੇ ਨਾਲ ਮੇਰੀ ਆਈਡੀ ਪਹੁੰਚ ਚੁੱਕੀ ਹੈ। ਸੋ ਸਿਸਟਮ ਬੜਾ ਵਧੀਆ ਜੀ, ਕਰਨਾ ਸਟਾਰਟ ਕੀਤਾ ਸੀ। ਦੋ ਚੀਜ਼ਾਂ ਬੰਦੇ ਨੂੰ ਮੁਫਤ ਦੇ ਵਿੱਚ ਮਿਲਦੀਆਂ, ਇੱਕ ਹਵਾ ਤੇ ਇੱਕ ਸਲਾਹ। ਪਾਣੀ ਤਾਂ ਹੁਣ ਮੁੱਲ ਵਿਕਣ ਲੱਗ ਗਿਆ, ਕਿਉਂਕਿ ਸਾਡੇ ਫਰੀਦਕੋਟ ਦਾ ਨਲਕਿਆਂ ਤੋਂ ਹੀ ਭਰ ਭਰ ਕੇ ਉਹ 20 ਰੁਪਏ ਦਾ ਕੈਂਪਰ ਵੇਚਦੇ ਨੇ, ਤੇ ਪਾਣੀ ਦੀ ਗੱਲ ਹੀ ਨਹੀਂ ਕਰਦੇ ਆਪਾਂ, ਉਹ ਤਾਂ ਛਬੀਲਾਂ ਵੇਲੇ ਫ੍ਰੀ ਮਿਲਦਾ। ਹਵਾ ਤੇ ਸਲਾਹ ਫ੍ਰੀ ਦੇ ਵਿੱਚ ਮਿਲ ਜਾਂਦੀ ਹੈ। ਤੇ ਜਦੋਂ ਤੁਸੀਂ ਵੀ ਇੱਥੋਂ ਬਾਹਰ ਜਾਓਗੇ ਸ਼ਾਇਦ, ਤੇ ਕਈ ਮੇਰੇ ਵਰਗੇ ਜਿਹੜੇ ਫੇਲੂਅਰ ਬੰਦੇ ਹੋਣਗੇ ਨਾ, ਉਹ ਕਹਿਣਗੇ ਕਿੱਧਰੋਂ ਆਇਆ, ਫਲਾਨੀ ਮੀਟਿੰਗ ਸੁਣ ਕੇ ਆਇਆ, ਇੱਕ ਤਰਸੇਮ ਸਿੰਘ ਬੰਦਾ ਆਇਆ ਸੀਗਾ, ਜਾਣਦਾ ਹੀ ਆ ਤੂੰ, ਇੱਥੇ ਕੰਪਨੀਆਂ 'ਚ ਫਿਰਦਾ ਹੁੰਦਾ ਸੀਗਾ, ਉਹਨੇ ਮੈਨੂੰ ਪਲਾਨ ਸਮਝਾਇਆ। ਉਹ ਕਹਿੰਦਾ 32 ਲੱਖ ਕੇ ਪਤਾ ਨਹੀਂ ਕਿੰਨੇ ਕਰੋੜ ਰੁਪਈਏ ਕਮਾ ਲਾਂਗੇ ਆਪਾਂ। ਉਹ ਕਹਿੰਦਾ ਅੱਛਾ ਅੱਛਾ, ਤੈਨੂੰ ਵੀ ਬਣਾ ਗਿਆ, ਮੈਨੂੰ ਵੀ ਬਣਾਇਆ ਸੀ, ਤੈਨੂੰ ਵੀ ਬਣਾਤਾ, ਮੈਨੂੰ ਵੀ ਬਣਾਇਆ ਸੀ। ਅੱਛਾ ਫਲਾਨੀ ਕੰਪਨੀ ਆਈ, ਫਲਾਂ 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 ਫਲਾਂ, ਕਈ ਕੰਪਨੀਆਂ ਨਾਮ ਗਿਣਾ ਦੂਗਾ। ਅਸਲ ਵਿੱਚ ਜਿਹੜਾ ਫੇਲਰ ਹੋਇਆ ਬੰਦਾ ਨਾ, ਸਪੋਜ਼ ਕਰੋ ਅੱਜ ਭਾਜੀ ਮੈਂ ਪਲੱਸ 2 ਚੋਂ ਫੇਲ ਹੋਇਆ, ਮੈਂ ਕਹਿੰਦਾ ਯਾਰ ਪਲੱਸ 2 ਬੜੀ ਔਖੀ ਵੀਰੇ, ਤੂੰ ਨਾ ਪਲੱਸ 2 ਕਰੀ, ਛੱਡ ਦੋਗੇ?
ਨਹੀਂ।
ਤੁਸੀਂ ਕੀ ਕਹੋਗੇ ਮੈਨੂੰ?
ਮੈਂ ਕਹੂੰਗਾ ਯਾਰ BA ਕਰਾਂਗੇ।
ਮੈਂ ਤੈਨੂੰ ਕਰਕੇ ਦਿਖਾਊਂਗਾ, ਤੇਥੋਂ ਨਹੀਂ ਨਾ ਹੋਈ, ਤੂੰ ਨਲਾਇਕ ਸੀਗਾ, ਤੇਥੋਂ ਨਹੀਂ ਹੋਈ, ਤੈਨੂੰ ਮੈਂ ਕਰਕੇ ਦਿਖਾਊਂਗਾ। ਇਸੇ ਤਰ੍ਹਾਂ ਪਲੇਟਫਾਰਮ ਆ, ਕੋਈ ਵੀ ਪਲੇਟਫਾਰਮ, ਕੋਈ ਵੀ ਸਿਸਟਮ ਚੱਲਦੇ ਨਹੀਂ ਹੁੰਦੇ, ਚਲਾਉਣੇ ਪੈਂਦੇ ਨੇ। ਬੰਦਾ ਚੱਲਦਾ ਨਹੀਂ, ਉਹਨੂੰ ਚਲਾਉਣਾ ਪੈਂਦਾ। ਜੇ ਆਪਾਂ ਇੱਥੋਂ ਕਿਤੇ ਆਪਾਂ ਜੀਰੇ ਜਾਣਾ, ਇੱਕ ਮਾਈਂਡ ਨੂੰ ਸੈਟਅਪ ਕੀਤਾ ਆਪਾਂ, ਆਪਣੇ ਦਿਮਾਗ ਨੂੰ ਇੱਕ ਕਮਾਂਡ ਦਿੱਤੀ ਮੈਂ ਜੀਰੇ ਜਾਣਾ, ਹੁਣ ਮੂੰਹ ਆਪਣਾ ਚੱਲ ਪਿਆ ਕਿੱਧਰ ਨੂੰ ਜੀ, ਫਿਰੋਜ਼ਪੁਰ ਵੱਲ ਨੂੰ, ਤੇ ਜਿੰਨਾ ਮਰਜ਼ੀ ਜਾਈ ਜਾਓ, ਜੀਰਾ ਤਾਂ ਆਉਣਾ ਨਹੀਂ, ਆਉਣਾ ਤਾਂ ਫਿਰੋਜ਼ਪੁਰ ਹੀ ਆ, ਤੇ ਉਸ ਤੋਂ ਬਾਅਦ ਅੱਗੇ ਬਾਰਡਰ ਆਉਣਾ, ਆਪਾਂ ਨੂੰ ਪਤਾ ਹੀ ਫਿਰ ਕੀ ਹੋਊਗਾ, ਹਨਾ। ਇੱਕ ਮਾਈਂਡ ਨੂੰ ਸੈਟਅਪ ਕਰਕੇ ਤੇ ਪਲੀਜ਼ ਚਿਹਰੇ ਤੇ ਸਮਾਈਲ ਜ਼ਰੂਰ ਰੱਖਿਆ ਕਰੋ। ਅੱਜ ਮੀਟਿੰਗ ਸਾਰੇ ਨਾ ਕਰੋੜਾਂ ਰੁਪਏ ਦੇਖਣ ਤੋਂ ਬਾਅਦ ਵੈਸੇ ਹੀ ਬੰਦੇ ਨੂੰ ਸੀਟ ਤੋਂ ਸਿੱਧਾ ਹੋ ਕੇ ਬਹਿ ਜਾਣਾ ਚਾਹੀਦਾ, ਤੇ ਕਈ ਮੇਰੇ ਵਰਗੇ ਵਿਚਾਰੇ ਥੱਲੇ ਹੀ ਹੋਈ ਜਾਂਦੇ, ਮੈਨੂੰ ਤਾਂ ਇਹ ਆ ਵੀ ਕਿਤੇ ਡਿੱਗ ਹੀ ਨਾ ਪੈਣ। ਇਸ ਚੀਜ਼ ਕਰੋੜਾਂ ਰੁਪਏ ਦੇਖਣ ਤੋਂ ਬਾਅਦ ਵੈਸੇ ਐਕਸਾਈਟਮੈਂਟ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਤੇ ਪਲੀਜ਼ 20 ਸਾਲ 22 ਸਾਲ ਪਹਿਲਾਂ ਨਾ ਗਾਣਾ ਗਾਇਆ ਸੀ ਗੁਰਦਾਸ ਮਾਨ ਜੀ ਨੇ, ਸਾਰਿਆਂ ਨੇ ਸੁਣਿਆ ਵੀ ਥੋੜ੍ਹਾ ਥੋੜ੍ਹਾ ਹੱਸਣਾ ਜ਼ਰੂਰ ਚਾਹੀਦਾ, ਤੇ ਆਪਣੇ ਕਿਸੇ ਦੇ ਚਿਹਰੇ ਤੇ ਸਮਾਈਲ ਹੈਗੀ ਹੈ, ਥੋੜ੍ਹਾ ਜਿਹਾ ਤਾਂ ਕਰੋ। ਕਿੱਧਰ ਗਈ ਭਾਜੀ? ਥੋੜ੍ਹੀ ਤਾਂ ਸਮਾਈਲ ਲਿਆਓ। ਹਾਂਜੀ, ਇੱਕ ਦੂਜੇ ਨੂੰ ਵੇਖ ਕੇ ਕਰ ਲਓ, ਘੱਟੋ ਘੱਟ ਭੈਣਾਂ ਭੈਣਾਂ ਨੂੰ ਵੇਖ ਕੇ ਸਮਾਈਲ ਕਰੀ ਜਾਣ, ਭਰਾ ਭਰਾਵਾਂ ਨੂੰ ਵੇਖ ਕੇ ਸਮਾਈਲ, ਇੱਕ ਦੂਜੇ ਨੂੰ ਸਮਾਈਲ ਤਾਂ ਕਰੋ ਯਾਰ, ਕਿ ਬਹੁਤ ਵਧੀਆ ਕੰਸੈਪਟ। ਤੇ ਜਿਨ੍ਹਾਂ ਨੇ ਤੁਹਾਨੂੰ ਇੱਥੇ ਬੁਲਾਇਆ ਉਹਨਾਂ ਦਾ ਐਂਡ ਤੇ ਜਾਂਦੇ ਜਾਂਦੇ ਧੰਨਵਾਦ ਜ਼ਰੂਰ ਕਰੋ ਜੇ। ਤੇ ਸਲਾਹ ਹਮੇਸ਼ਾ ਬੇੜਾ ਗਰਕ ਕਰ ਦਿੰਦੀ ਹੈ, ਚੰਗੀ ਸਲਾਹ ਜ਼ਿੰਦਗੀ ਬਣਾ ਵੀ ਦਿੰਦੀ ਹੈ ਤੇ ਮਾੜੀ ਸਲਾਹ ਬੇੜਾ ਗਰਕ ਵੀ ਕਰ ਦਿੰਦੀ ਹੈ। ਇੱਕ ਛੋਟੀ ਐਗਜ਼ਾਮਪਲ ਦਿੰਦਾ, ਬਾਹਲੀ ਵੱਡੀ ਨਹੀਂ ਸਰ, ਟਾਈਮ ਬੜਾ ਸ਼ਾਰਟ ਹੈ, ਪਹਿਲਾਂ ਮਾਫੀ ਚਾਹੁੰਦਾ। ਦੋ ਦੋਸਤ ਸੀਗੇ, ਜਿਵੇਂ ਸਰ ਨੇ ਪੁਰਾਣੀ ਕਹਾਵਤ ਸੁਣਾਈ ਨਾ, ਦੋ ਦੋਸਤ ਸੀਗੇ, ਉਹਨਾਂ ਦੇ ਵਿੱਚੋਂ ਦੋਨੇ ਵਿਚਾਰੇ ਗਰੀਬ ਸੀ, ਉਹਨਾਂ ਕੋਲ ਦੋਨਾਂ ਕੋਲ ਵਿਚਾਰਿਆਂ ਕੋਲ ਸਾਈਕਲ ਸੀਗਾ। ਤਾਂ ਉਹਨਾਂ ਨੇ ਪਤਾ ਲੱਗਿਆ ਵੀ ਸਾਡੇ ਨਾਲ ਦੇ ਪਿੰਡ ਕੋਈ ਸੰਤ ਮਹਾਤਮਾ ਆਏ ਆ, ਉਹ ਕੋਈ ਸਲਾਹ ਦਿੰਦੇ ਆ। ਬੈਠੋ ਸਰ ਬੈਠੋ, ਮੈਨੂੰ ਪਤਾ ਤੁਹਾਨੂੰ ਜਲਦੀ ਹੈ, ਸਾਰਿਆਂ ਨੂੰ ਹੀ ਆ। ਤਾਂ ਸਲਾਹ ਕਹਿੰਦੇ ਵੀ ਉਹ ਸੰਤ ਆਏ ਆ ਕੋਈ, ਬੜੀ ਵਧੀਆ ਸਲਾਹ ਦੇ ਦਿੰਦੇ ਆ ਤੇ ਜ਼ਿੰਦਗੀ ਬਦਲ ਜਾਂਦੀ ਆ। ਤੇ ਦੋਨੇ ਦੋਸਤਾਂ ਨੇ ਸੋਚਿਆ, ਕਹਿੰਦੇ ਯਾਰ ਚੱਲੀਏ ਆਪਾਂ ਵੀ ਸਲਾਹ ਲੈ ਆਈਏ, ਇੰਨੇ ਲੋਕ ਕਾਮਯਾਬ ਹੋ ਗਏ, ਅੱਗੇ ਨਿਕਲ ਗਏ, ਆਪਾਂ ਵੀ ਚੱਲੀਏ। ਤਾਂ ਦੋਸਤ ਜਦੋਂ ਗਏ, ਸੰਤਾਂ ਨੇ ਕਿਹਾ, ਕਹਿੰਦੇ ਵੀ ਤੁਸੀਂ ਕਾਹਦੇ ਤੇ ਆਏ ਹੋ? ਕਹਿੰਦੇ ਜੀ ਸਾਈਕਲਾਂ ਤੇ ਆਏ। ਕਹਿੰਦੇ ਸਾਈਕਲ ਵੇਚ ਲਓ ਤੇ ਇੱਕ ਇੱਕ ਮੱਝ ਲੈ ਲਓ।
ਇੱਕ ਇੱਕ ਮੱਝ ਲੈ ਲਓ, ਤੁਸੀਂ ਦੁੱਧ ਪਾਓਗੇ, ਹੌਲੀ ਹੌਲੀ ਇੱਕ ਤੋਂ ਤੁਸੀਂ ਦੋ ਮੱਝਾਂ ਬਣਾ ਲਓਗੇ, ਤੁਸੀਂ ਡੇਅਰੀ ਫਾਰਮ ਵੀ ਬਣਾ ਲਓਗੇ, ਤੁਸੀਂ ਜ਼ਿੰਦਗੀ 'ਚ ਬਹੁਤ ਅੱਗੇ ਨਿਕਲੋਗੇ। ਦੋਨੇ ਦੋਸਤ ਖੁਸ਼ੀ-ਖੁਸ਼ੀ ਉੱਥੋਂ ਨਿਕਲੇ ਕਿ ਸੰਤ ਮਹਾਤਮਾ ਜੀ ਨੇ ਆਈਡੀਆ ਬੜਾ ਵਧੀਆ ਦਿੱਤਾ ਕਿ ਫਾਰਮ ਹਾਊਸ ਬਣ ਜਾਣਗੇ। ਤੇ ਦੋਨੇ ਦੋਸਤ ਸੁਪਨੇ ਲੈਂਦੇ ਆਉਂਦੇ ਨੇ, ਉਹ ਆਪਣੇ ਪਿੰਡ ਨਿਕਲ ਗਿਆ, ਦੂਸਰਾ ਆਪਣੇ ਪਿੰਡ ਨਿਕਲ ਗਿਆ। ਹੋਇਆ ਕੀ ਜੀ, ਉਹ ਸਮਾਂ ਬੀਤਿਆ, 6 ਮਹੀਨੇ, ਸਾਲ, 2 ਸਾਲ, 3 ਸਾਲ, 5 ਸਾਲ ਲੰਘੇ, ਤਾਂ ਦੋਨੋਂ ਉਸੇ ਜਿੱਥੇ ਜਗ੍ਹਾ ਤੋਂ ਦੋਨੇ ਅਲੱਗ-ਅਲੱਗ ਹੋਏ ਸੀ, ਉਸੇ ਜਗ੍ਹਾ ਤੇ ਇੱਕ ਐਕਸੀਡੈਂਟ ਹੋਇਆ। ਰੋਡ ਤੇ ਇੱਕ ਐਕਸੀਡੈਂਟ ਹੋਇਆ। ਐਕਸੀਡੈਂਟ ਕਾਹਦਾ ਕਾਹਦਾ ਹੋਇਆ ਜੀ? ਇੱਕ ਕਾਰ ਦਾ ਤੇ ਇੱਕ ਸਾਈਕਲ ਦਾ। ਇੱਕ ਕਾਰ ਦਾ ਤੇ ਇੱਕ ਸਾਈਕਲ ਦਾ ਐਕਸੀਡੈਂਟ ਹੋਇਆ। ਕਾਰ ਵਾਲੇ ਬੰਦੇ ਨੇ ਦਵਾ ਬਾਹਰ ਨਿਕਲ ਕੇ ਦੇਖਿਆ ਕਿ ਯਾਰ ਬੰਦੇ ਨੂੰ ਸੱਟ ਤਾਂ ਨਹੀਂ ਲੱਗੀ ਸਾਈਕਲ ਵਾਲੇ ਨੂੰ। ਜਦੋਂ ਉਹਨੇ ਵੇਖਿਆ ਤਾਂ ਉਹਨੇ ਦੇਖਿਆ ਕਾਰ ਵਾਲੇ ਨੂੰ, ਸਾਈਕਲ ਵਾਲੇ ਨੇ ਦੇਖਿਆ ਡਿੱਗੇ ਹੋਏ ਨੇ, ਕਹਿੰਦਾ ਉਹਨੇ ਪਛਾਣ ਲਿਆ, ਕਹਿੰਦਾ ਤੂੰ ਕਿੱਧਰ? ਉਹ ਕੀ ਸੀ, ਜਿਹੜੇ ਦੋ ਦੋਸਤ ਗਏ ਸੀ, ਜਿਹਨਾਂ ਚੋਂ ਇੱਕ ਦੋਸਤ ਨੇ ਕਾਰ ਲੈ ਲਈ ਸੀ ਤੇ ਇੱਕ ਦੋਸਤ ਸਾਈਕਲ ਤੇ ਸੀ। ਤੇ ਸਾਈਕਲ ਵਾਲੇ ਨੇ ਡਿੱਗੇ ਨੇ ਨਹੀਂ ਵੇਖਿਆ ਮੇਰੇ ਸੱਟ ਲੱਗੀ ਕਿ ਨਹੀਂ, ਆਪਣੇ ਦੋਸਤ ਨੂੰ ਦੇਖਿਆ, ਤੂੰ ਕਿੱਧਰ, ਤੇਰੇ ਕੋਲ ਆ ਕਾਰ ਕਿਵੇਂ? ਕਹਿੰਦਾ ਮੈਂ ਤੈਨੂੰ ਬਾਕੀ ਸਾਰਾ ਕੁਝ ਬਾਅਦ ਚੋਂ ਦੱਸੂਗਾ, ਤੂੰ ਦੱਸ ਤੇਰੇ ਸੱਟ ਤਾਂ ਨਹੀਂ ਲੱਗੀ? ਕਹਿੰਦਾ ਸੱਟ ਨੂੰ ਮਾਰ ਗੋਲੀ, ਤੂੰ ਮੈਨੂੰ ਇਹ ਦੱਸ ਤੇਰੇ ਕੋਲ ਕਾਰ ਕਿੱਥੋਂ ਆਈ? ਕਹਿੰਦਾ ਤੈਨੂੰ ਯਾਦ ਆ ਆਪਾਂ ਇੰਨੇ ਸਾਲ ਪਹਿਲਾਂ ਇੱਕ ਸੰਤ ਮਹਾਤਮਾ ਕੋਲ ਗਏ ਸੀ, ਆਪਾਂ ਨੂੰ ਉਹਨਾਂ ਨੇ ਬਹੁਤ ਵਧੀਆ ਸਲਾਹ ਦਿੱਤੀ ਸੀ, ਇੱਕ ਆਈਡੀਆ ਦਿੱਤਾ ਸੀ। ਤੇ ਕਹਿੰਦਾ ਮੈਂ ਉਹੀ ਆਈਡੀਆ ਅਪਣਾ ਲਿਆ ਤੇ ਮੈਂ ਜਾ ਕੇ ਇਸੇ ਤਰੀਕੇ ਨਾਲ ਅੱਜ ਮੇਰੀ 200 ਮੱਝ ਹੈਗੀ ਆ ਮੇਰੇ ਕੋਲੇ, ਤੇ ਅੱਜ ਮੇਰਾ ਇੱਕ ਨੇੜੇ ਹੀ ਲੱਗਦਾ 2 ਕਿਲੋਮੀਟਰ ਤੇ ਫਾਰਮ ਹਾਊਸ ਹੈ, ਤੇ ਇਹਦੇ ਨਾਲ ਦੀਆਂ ਦੋ ਗੱਡੀਆਂ ਮੇਰੇ ਕੋਲ ਹੋਰ ਹੈ। ਤਾਂ ਉਹ ਸੁਣ ਕੇ ਹੈਰਾਨ ਹੋ ਗਿਆ ਤੇ ਕਹਿੰਦਾ ਯਾਰ ਮੈਨੂੰ ਵੀ ਦੱਸ, ਆਈਡੀਆ ਤਾਂ ਤੈਨੂੰ ਵੀ ਸੇਮ ਹੀ ਮਿਲਿਆ ਸੀ, ਸਲਾਹ ਤੈਨੂੰ ਵੀ ਸੰਤ ਮਹਾਤਮਾ ਨੇ ਸੇਮ ਹੀ ਦਿੱਤੀ ਸੀ, ਪਰ ਤੂੰ ਸਾਈਕਲ ਤੇ, ਹੁਣ ਤਾਂ ਟੱਲੀ ਵੀ ਹੈ ਨਹੀਂ ਤੇ। ਤਾਂ ਉਹ ਕਹਿੰਦਾ ਮੈਂ ਤੈਨੂੰ ਕੀ ਦੱਸਾਂ ਭਰਾਵਾ, ਮੈਂ ਘਰੇ ਗਿਆ, ਜਦੋਂ ਇੱਥੋਂ ਗਿਆ ਮੈਂ ਜਾਂਦੇ ਤੇਰੀ ਭਾਬੀ ਨਾਲ ਜਾ ਕੇ ਸਲਾਹ ਕੀਤੀ ਤੇ ਮੈਂ ਉਹਨੂੰ ਕਿਹਾ ਸੰਤ ਮਹਾਤਮਾ ਨੇ ਇੱਕ ਆਈਡੀਆ ਦਿੱਤਾ ਹੈ, ਇੱਕ ਸਲਾਹ ਦਿੱਤੀ ਹੈ ਤੇ ਆਪਾਂ ਸਾਈਕਲ ਵੇਚ ਕੇ ਮੱਝ ਲੈ ਲੈਂਦੇ ਹਾਂ। ਤੇ ਕਹਿੰਦਾ ਤੇਰੀ ਭਾਬੀ ਨੇ ਮੈਨੂੰ ਸਲਾਹ ਅੱਗੋਂ ਕੀ ਦਿੱਤੀ, ਕਹਿੰਦੀ ਸਾਈਕਲ ਵੇਚ ਕੇ ਮੱਝ ਲਓਗੇ, ਜੇ ਮੱਝ ਮਰ ਗਈ ਫੇਰ? ਤੇ ਸਾਰੇ ਕਈ ਵਾਰ ਆਪਾਂ ਘਰੇ ਬੈਠੇ ਆਪਦੀਆਂ ਮੱਝਾਂ ਮਾਰ ਲੈਂਦੇ ਦੂਜੇ ਨਾਲ ਸਲਾਹ ਕਰਕੇ। ਸੋ ਪਲੀਜ਼ ਆਪਾਂ ਨੂੰ ਬਹੁਤ ਵਧੀਆ ਪਲੇਟਫਾਰਮ ਮਿਲਿਆ। ਮੈਂ ਸਿਸਟਮ ਨਾਲ 6 ਮਹੀਨੇ ਪਹਿਲਾਂ ਕੰਮ ਕੀਤਾ ਸੀ, 3 ਮਹੀਨੇ ਹੋ ਗਏ ਮੈਨੂੰ ਮੈਂ ਕੰਮ ਨਹੀਂ ਕੀਤਾ, ਹੁਣ ਮੈਂ ਕੰਮ ਸਟਾਰਟ ਕਰ ਰਿਹਾ। 3 ਕੁ ਮਹੀਨੇ ਪਹਿਲਾਂ ਜਦੋਂ ਕੰਮ ਕੀਤਾ ਸੀ 6 ਮਹੀਨਿਆਂ ਤੋਂ, ਉਹਨਾਂ 3 ਮਹੀਨਿਆਂ 'ਚ ਮੈਂ 62,000 ਰੁਪਏ ਕਮਾਇਆ ਸੀਗਾ ਸਿਸਟਮ ਦੇ ਵਿੱਚ। ਬਹੁਤ ਵਧੀਆ ਕੰਸੈਪਟ ਹੈ ਜੀ। ਆਪਦੇ ਦਿਮਾਗ ਨਾਲ ਡਿਸੀਜਨ ਲਿਓ ਤੇ ਸਟਾਰਟ ਕਰੋ ਤੇ ਚੱਲਣਾ ਸਟਾਰਟ ਕਰੋ। ਵਾਹਿਗੁਰੂ ਦਾ ਨਾਮ ਲੈ ਕੇ, ਜਿਹਨੂੰ ਵੀ ਤੁਸੀਂ ਪਰਮ ਪਿਤਾ ਪਰਮਾਤਮਾ ਨੂੰ ਮੰਨਦੇ ਆ, ਉਹਦਾ ਨਾਮ ਲੈ ਕੇ ਸਿਸਟਮ ਨੂੰ ਸਟਾਰਟ ਕਰੋ, ਬਹੁਤ ਅੱਗੇ ਨਿਕਲ ਜਾਓਗੇ। ਬਾਕੀ ਤੁਹਾਡੇ ਨਾਲ ਬਹੁਤ ਵੱਡੀ ਟੀਮ ਹੈਗੀ ਆ, ਬਹੁਤ ਧੁਰੰਧਰ ਲੀਡਰ ਆ ਜਿਹੜੇ ਤੁਹਾਨੂੰ ਪਲ ਪਲ ਤੇ ਗਾਈਡ ਕਰਦੇ ਰਹਿਣਗੇ ਤੇ ਆਪਾਂ ਵੀ ਤੁਹਾਡੇ ਨਾਲ ਹੈਗੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਦੇਖੋ ਜੀ, ਮੈਂ ਲੈਵਲ ਤੇ 230 ਵਾਲੇ ਕੀਤਾ ਵਾ, ਪਰ ਜਿੰਨੀ ਕੁ ਮੇਰੇ 'ਚ ਐਕਸਾਈਟਮੈਂਟ ਹੈ ਨਾ, ਪਰ ਮੈਂ ਜਦੋਂ ਦਾ ਬੈਠਾ ਪਿੱਛੇ ਆ ਕੇ ਮੈਨੂੰ ਨਹੀਂ ਤੁਹਾਡੇ 'ਚ ਲੱਗੀ। ਸੋ ਪੰਜਾਬੀਆਂ ਵਾਲੇ ਐਕਸਾਈਟਮੈਂਟ ਆ ਮੈਨੂੰ ਲੱਗੀ।
ਵੈਰੀ ਗੁੱਡ।
ਸੋ ਮੈਂ ਫਿਰ ਦੁਬਾਰਾ ਕਹਾਂਗਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਥੋੜ੍ਹਾ ਜਿਹਾ ਗਰਜ ਕੇ ਬੋਲਿਆ ਕਰੋ, ਕੰਮ ਕਰਨ ਵਾਸਤੇ ਆਏ ਆਪਾਂ, ਪੈਸਾ ਕਮਾਉਣ ਵਾਸਤੇ ਆਏ ਆ।
ਬਲਬ।
ਸੋ ਮੇਰਾ ਨਾਮ ਜਗਤਾਰ ਗੋਖਾ, ਮੈਂ ਪੱਟੀ ਸ਼ਹਿਰ ਤੋਂ ਬਿਲੋਂਗ ਕਰਦਾ ਵਾਂ ਜੀ। ਪੇਸ਼ਾ ਮੇਰਾ ਪੰਜਾਬੀ ਸਿੰਗਰ ਔਰ ਨਾਲ ਨਾਲ ਮੈਂ ਨੈਟਵਰਕ ਦਾ ਕੰਮ ਕਰਦਾ ਵਾਂ। ਨੈਟਵਰਕ ਸਿੱਖਦੇ ਆ ਰਹੇ ਆ ਤੇ ਅੱਜ ਮੈਂ ਇੱਥੇ ਆਇਆ ਵਾਂ। ਤੇ ਅੱਜ ਤੋਂ ਕੋਈ 5-7 ਸਾਲ ਪਹਿਲਾਂ ਇੱਕ ਮੈਂ ਜੈਪੁਰ ਦੀ ਕੰਪਨੀ ਕਰਦਾ ਸੀਗਾ, ਨਾਂ ਨਹੀਂ ਲੈਣਾ ਆਪਾਂ। ਉਹਦੇ 'ਚ ਇੱਕ ਮੈਨੂੰ ਸਵਾਲ ਰੱਖਿਆ ਗਿਆ, ਇਸ ਤਰ੍ਹਾਂ ਹੀ ਮੈਂ ਲੈਵਲ ਕੀਤਾ ਤੇ ਲੈਵਲ ਅਚੀਵ ਕੀਤਾ ਤੇ ਇਸ ਤਰ੍ਹਾਂ ਹਾਰ ਪਏ, ਟਰੋਫੀ ਮਿਲੀ। ਤੇ ਉਹਨਾਂ ਮੈਨੂੰ ਇੱਕ ਸਵਾਲ ਕੀਤਾ ਵੀ ਤੁਸੀਂ ਇੱਥੇ ਆਏ ਕਿਉਂ ਜੀ, ਇੱਥੇ ਆਉਣ ਦਾ ਤੁਹਾਡਾ ਰੀਜਨ ਕੀ ਹੈ? ਤੇ ਜੇ ਹੁਣ ਮੈਂ ਉਹਦਾ ਜਵਾਬ ਦੇਵਾਂ ਤੇ ਅੱਜ ਮੈਂ ਇੱਥੇ ਆਇਆ ਵਾਂ ਨਾ, ਤੇ ਜਿਹੜੀ ਉਹ ਕਿਉਂ ਦਾ ਜਵਾਬ ਸੀ ਮੇਰਾ, ਇਹ tronastral ਦੇ ਵਿੱਚੋਂ ਪੂਰਾ ਹੋਣਾ। ਕਿਉਂਕਿ ਮੈਨੂੰ 5 ਸਾਲ ਉਹ ਕਿਉਂ ਦਾ ਹੀ ਨਹੀਂ ਪਤਾ ਲੱਗਾ ਵੀ ਅਸੀਂ ਮੀਟਿੰਗ 'ਚ ਜਾਂਦੇ ਤੇ ਕਿਉਂ ਜਾਂਦੇ ਆ। ਉਹ ਮੈਨੂੰ ਕਿਉਂ ਦਾ ਹੀ ਨਹੀਂ ਪਤਾ ਲੱਗਾ ਅੱਜ ਤੱਕ ਵੀ ਉਹ ਕਿਉਂ ਕਿਹੜੀ ਸੀ। ਤੇ ਜਿੱਦਣ ਦੀ ਮੈਂ ਇਹਦੇ 'ਚ 230 ਦੇ ਨਾਲ ਐਂਟਰੀ ਪਾਈ ਆ ਤੇ ਸੁੱਖ ਨਾਲ 300 ਤੋਂ ਪਲੱਸ ਡਾਲਰ ਵੀ ਆਏ ਆ।
Very good.
ਤੇ ਹੁਣ ਪਤਾ ਲੱਗਾ ਵੀ ਉਹ ਕਿਉਂ ਜਿਹੜੀ ਹੈ ਮੇਰੀ ਆ ਇੱਥੇ ਆ ਕੇ ਖਤਮ ਹੋ ਗਈ ਆ। ਸੋ thank you ਜੀ।
Thank you sir.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਅਗਲਿਆਂ ਨੂੰ ਵੀ। ਪੰਜਾਬ 'ਚ ਬੈਠੇ ਹੋ? Yes sir. ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਸੁਖਮੰਦਰ ਸਿੰਘ ਮੋਗਾ ਤੋਂ, ਔਰ ਨੈਟਵਰਕ ਦੇ ਵਿੱਚ ਲਗਭਗ ਆਏ ਨੂੰ 12-13 ਸਾਲ ਤਾਂ ਹੋ ਗਏ, ਪਰ ਸੁਪਨੇ ਪੂਰੇ ਹਜੇ ਨਹੀਂ ਹੋਏ। ਔਰ ਜ਼ਿਆਦਾ ਵੀ ਜਾਣਕਾਰੀ ਜਿਹੜੀ ਹੈ, ਜ਼ਿਆਦਾ ਵੀ ਸਮਝਦਾਰੀ, ਉਹ ਵੀ ਕਿਤੇ ਨਾ ਕਿਤੇ ਬੰਦੇ ਨੂੰ ਲੈ ਬੈਠਦੀ ਹੈ, ਖਤਰਨਾਕ ਹੁੰਦੀ ਹੈ, ਹਨਾ? ਤਾਂ ਪਲਾਨ ਉਹਨਾਂ ਦਾ ਸਮਝ ਗਏ ਹੋਵੋਗੇ ਸਾਰੇ ਜਾਣੇ, ਪਲਾਨ ਸਮਝ ਗਏ? ਜੇ ਨਹੀਂ ਵੀ ਸਮਝੇ ਫਿਰ ਵੀ ਛਾਲ ਮਾਰ ਦਿਓ।
Very good.
ਫਿਰ ਵੀ ਛਾਲ ਮਾਰ ਦਿਓ। ਮੈਂ ਇੱਕ ਥੋੜਾ ਜਿਹਾ ਐਗਜ਼ਾਮਪਲ ਦੇ ਦਿੰਦਾ, ਜਿਵੇਂ ਆਪਾਂ ਧੁੰਦ ਦੇ ਵਿੱਚ ਸਾਰੇ ਜਾਂਦੇ ਰਹਿੰਦੇ ਆ। ਜਦ ਆਪਾਂ ਧੁੰਦ ਦੇ ਵਿੱਚ ਜਾਂਦੇ ਆ, ਕੀ ਆਪਾਂ ਨੂੰ ਜਿੱਥੇ ਜਾਣਾ ਹੁੰਦਾ ਉਹ ਰਸਤਾ ਦਿਸਦਾ ਹੁੰਦਾ? ਉੱਥੇ ਜਾਣਾ ਹੁੰਦਾ, ਜਿਹੜੀ ਮੰਜ਼ਿਲ ਆਪਾਂ ਨੂੰ ਦਿਸਦੀ ਹੁੰਦੀ ਹੈ, ਦਿਸਦਾ ਹੁੰਦਾ? ਨਹੀਂ ਦਿਸਦਾ। ਜਦੋਂ ਆਪਾਂ ਚੱਲਦੇ ਆ, ਆਪਾਂ ਥੋੜੀ ਥੋੜੀ ਦੂਰ ਚੱਲਦੇ ਹੈਗੇ, ਆਪਾਂ ਨੂੰ ਅਗਲਾ ਜਗ੍ਹਾ ਜਿੱਥੇ ਜਿੱਥੇ ਜਾਂਦੇ ਆਪਾਂ ਨੂੰ ਦਿਸਦਾ ਰਹਿੰਦਾ। ਐਦਾਂ ਹੀ ਹੈ ਜੀ? ਆਪਾਂ ਤੁਰਦੇ ਜਾਂਦੇ ਆ, ਆਪਾਂ ਨੂੰ ਦਿਸਦਾ ਰਹਿੰਦਾ, ਆਪਾਂ ਨੂੰ ਤੁਰਦੇ ਜਾਂਦੇ ਆ, ਆਪਾਂ ਨੂੰ ਦਿਸਦਾ ਰਹਿੰਦਾ, ਆਪਾਂ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ, ਚਾਹੇ ਬਾਈਕ ਤੇ ਆ, ਚਾਹੇ ਪੈਦਲ ਆ, ਚਾਹੇ ਗੱਡੀ ਤੇ ਆ। ਤਾਂ ਇਸ ਤਰ੍ਹਾਂ ਹੀ ਇਹ ਪਲਾਨ ਜਿਹੜਾ ਹੈਗਾ, tronastral ਦਾ ਪਲਾਨ ਹੈ, ਇਹ ਜਲਦੀ ਸਮਝ ਨਹੀਂ ਆਉਣਾ।
ਜਦੋਂ ਆ ਗਿਆ ਤੇ ਉਹ ਬੰਦਾ 300 ਕਰੋੜ ਰੁਪਈਆ ਇਹਦੇ ਵਿੱਚੋਂ ਕੱਢੂਗਾ ਹੀ ਕੱਢੂਗਾ। ਔਰ ਮੈਂ ਸ਼ੁਰੂਆਤ ਕੀਤੀ, ਲਗਭਗ 3-4 ਵਾਰੀ ਮੈਨੂੰ ਇਹਨਾਂ ਨੇ ਪਲਾਨ ਦਿਖਾਇਆ, ਮੇਰੇ ਪਲਾਨ ਦਿਮਾਗ ਦੇ ਵਿੱਚ ਗਿਆ ਹੀ ਨਹੀਂ। ਮੈਂ ਕਿਹਾ ਯਾਰ ਮੈਨੂੰ ਤਰਸੇਮ ਇਹ ਪਲਾਨ ਮੇਰੇ ਮਾਈਂਡ ਦੇ ਵਿੱਚ ਨਹੀਂ ਬਹਿ ਰਿਹਾ ਭਰਾਵਾ, ਮੁਸ਼ਕਲ ਹੈ, ਮੇਰੇ ਕੋਲੋਂ ਨਹੀਂ ਹੋਣਾ। ਤਿੰਨ ਚਾਰ ਵਾਰੀ, ਕੋਈ ਲਾਸਟ ਵਾਰੀ ਸੁਖਪ੍ਰੀਤ ਜੀ ਵੀ ਮਿਲੇ, ਇਹਨਾਂ ਨੇ ਮੇਰੇ ਕੋਲੋਂ ਕੋਈ ਪ੍ਰੋਡਕਟ ਫੜਨਾ ਸੀਗਾ, ਫਿਰ ਮੈਨੂੰ ਧੱਕੇ ਨਾਲ ਹੀ ਪਲਾਨ ਜਾਨੀ ਮਤਲਬ ਕਿ ਦਿੱਤਾ। ਬੈਠੇ ਫਰਵਰੀ ਦੇ ਵਿੱਚ, ਮੈਨੂੰ ਫਿਰ ਵੀ ਸਮਝ ਨਹੀਂ ਆਈ। ਫਿਰ ਮੇਰਾ ਲੜਕਾ ਹੈ 22 ਸਾਲ ਦਾ, ਉਹ ਵੀ ਮੇਰੇ ਨਾਲ ਨੈਟਵਰਕ ਮਾਰਕੀਟਿੰਗ ਦੇ ਵਿੱਚ ਹੀ ਹੈ ਲਗਭਗ 4 ਸਾਲ ਤੋਂ। ਪਲੱਸ 2 ਕਰਕੇ ਉਹ ਵੀ ਕਹਿੰਦਾ ਮੈਂ ਨੌਕਰੀ ਨਾਕਰੀ ਨਹੀਂ ਕਰਨੀ, ਮੈਂ ਕਰੂੰਗਾ ਨੈਟਵਰਕ ਮਾਰਕੀਟਿੰਗ। ਮੇਰੇ ਨਾਲ ਹੀ ਹੈ ਉਹ। ਔਰ ਜਦੋਂ ਅਸੀਂ ਇਕੱਠੇ ਹੋਏ, ਇਹਨਾਂ ਨੇ ਮੈਨੂੰ ਕਾਲ ਕੀਤੀ, ਕਹਿੰਦੇ ਅਸੀਂ ਮੋਗੇ ਆ ਰਹੇ ਹਾਂ ਤਰਸੇਮ ਜੀ ਕਹਿੰਦੇ। ਮੈਂ ਕਿਹਾ ਵੀ ਚਲੋ ਆ ਜਾਓ, ਕੋਈ ਗੱਲ ਨਹੀਂ, ਮਿਲਦੇ ਆ। ਮੈਂ ਉਹਨੂੰ ਲੜਕੇ ਨੂੰ ਨਾਲ ਲੈ ਲਿਆ। ਮੈਂ ਨਾਲ ਲੈ ਕੇ ਮੈਂ ਕਿਹਾ ਵੀ ਬੇਟਾ ਪੂਰੇ ਧਿਆਨ ਨਾਲ ਪਲਾਨ ਸਮਝਣਾ ਸੀ। ਇੱਕ ਹੋਟਲ ਦੇ ਉੱਤੇ ਬੈਠੇ, ਹੋਟਲ ਦੇ ਵਿੱਚ ਬੈਠ ਕੇ ਚਾਹ ਪਾਣੀ ਪੀਤਾ ਔਰ ਉੱਥੋਂ ਅਸੀਂ ਪਲਾਨ ਜਦੋਂ ਇਹਨਾਂ ਨੇ ਦੁਬਾਰਾ ਰਿਪੀਟ ਮਾਰਿਆ, ਉਹਨੇ ਬੱਚੇ ਨੇ ਸਮਝਿਆ ਔਰ ਸਮਝਣ ਤੋਂ ਬਾਅਦ ਦੇ ਵਿੱਚ ਸ਼ੁਰੂਆਤ ਕੀਤੀ। ਇੱਕ ਬੰਦੇ ਨੂੰ ਆਪਣਾ ਜਿਹੜਾ ਲਿੰਕ ਹੈ, ਲਿੰਕ ਸੈਂਡ ਕੀਤਾ, ਕੈਨੇਡਾ ਦੇ ਵਿੱਚ ਬੈਠਾ ਹੈਗਾ, ਉਹਨੂੰ ਲਿੰਕ ਸੈਂਡ ਕੀਤਾ। ਉਹਨੇ ਮੈਨੂੰ ਪੁੱਛਿਆ ਇਹ ਕੀ ਆ? ਮੈਂ ਕਿਹਾ ਮੈਨੂੰ ਕੁਝ ਨਹੀਂ ਪਤਾ, ਇਹ ਜ਼ੂਮ ਮੀਟਿੰਗ ਦੇਖ ਲਓ ਤੁਸੀਂ ਔਰ ਉੱਤੇ ਆਪਣਾ YouTube ਦਾ ਲਿੰਕ ਪਿਆ, ਉਹਨੂੰ ਤੁਸੀਂ ਸਰਚ ਕਰ ਲਓ। ਦੇਖਿਆ ਉਹਨਾਂ ਨੇ, ਉਹਨਾਂ ਦੇ ਕਹਿੰਦੇ ਵੀ ਇਹਦੀ ਪ੍ਰੋਪਰ ਜਾਣਕਾਰੀ ਕੀ ਹੈ? ਮੈਂ ਕਿਹਾ ਮੈਨੂੰ ਕੁਝ ਨਹੀਂ ਪਤਾ। ਮੇਰੇ ਨਾਲ ਉਹ ਰੈਨਾਟਸ ਦੇ ਵਿੱਚ ਕੰਮ ਕਰਦਾ ਸੀਗਾ ਔਰ ਲਗਭਗ ਐਗਜ਼ੀਕਿਊਟਿਵ ਦੇ ਰੈਂਕ ਤੇ ਸੀਗਾ, ਇਹ ਸੀਨੀਅਰ ਦੇ ਰੈਂਕ ਤੇ ਸੀਗੇ। ਔਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਤਰਸੇਮ ਨੂੰ ਜਾਣਦੇ ਹੋ? ਉਹਨਾਂ ਕਹਿੰਦੇ ਹਾਂ। ਮੈਂ ਕਿਹਾ ਨੰਬਰ ਹੈਗਾ? ਕਹਿੰਦੇ ਹਾਂ। ਮੈਂ ਕਿਹਾ ਤੁਸੀਂ ਉਹਨਾਂ ਨੂੰ ਕਾਲ ਕਰ ਲਓ। ਜਦੋਂ ਉਹਨਾਂ ਨੂੰ ਕਾਲ ਕੀਤੀ, ਇਹਨਾਂ ਨੇ ਗੱਲਬਾਤ 20-25 ਮਿੰਟ ਕੀਤੀ। ਜਦੋਂ ਗੱਲਬਾਤ ਕੀਤੀ ਤੇ ਇਹਨਾਂ ਨੇ ਮੈਨੂੰ ਦੂਸਰੇ ਤੀਸਰੇ ਦਿਨ ਵਧਾਈਆਂ ਹੀ ਦਿੱਤੀਆਂ। ਮੈਂ ਕਿਹਾ ਕਾਹਦੀਆਂ ਵਧਾਈਆਂ ਦਿੰਦੇ ਹੋ? ਕਹਿੰਦੇ ਵੀ 1430 ਤੇ ਆਈਡੀ ਉਹਨਾਂ ਦੀ ਡਨ ਹੋ ਗਈ ਹੈ। ਕਹਿੰਦੇ ਆਪਣੀ ਆਈਡੀ ਚੈੱਕ ਕਰ ਲਓ, $409 ਤੁਹਾਨੂੰ ਆਏ ਹੋਏ ਨੇ। ਮੈਨੂੰ ਖੋਲ੍ਹਣੀ ਨਹੀਂ ਆਉਂਦੀ ਸੀ, ਮੈਨੂੰ ਕੁਝ ਪਤਾ ਨਹੀਂ ਸੀਗਾ ਵੀ ਕਿਵੇਂ ਖੁੱਲ੍ਹਦੀ ਹੈ। ਮੈਂ ਆਪਣੇ ਲੜਕੀ ਨੂੰ ਕਿਹਾ, ਬੇਟਾ, ਮੈਂ ਕਿਹਾ ਤੂੰ ਦੇਖ ਯਾਰ, ਆਹ ਤਰਸੇਮ ਦਾ ਤੇਰੇ ਅੰਕਲ ਦਾ ਫੋਨ ਆਇਆ। ਉਹਨੇ ਦੇਖਿਆ $409 ਆਏ ਹੋਏ ਸੀਗੇ, ਯਾਨੀ ਇਨ ਸੈਕਿੰਡ ਲਗਭਗ 37,500 40,000 ਰੁਪਈਆ ਇਨ ਸੈਕਿੰਡ ਆਇਆ। ਔਰ ਮੈਂ ਲਾਸਟ ਹੀ ਗੱਲ ਕਰੂੰਗਾ ਇੱਕ ਮਿੰਟ ਦੀ ਕਹਾਣੀ ਦੇ ਨਾਲ, ਤੁਸੀਂ ਉਸ ਕਹਾਣੀ ਨੂੰ ਆਪਣੇ ਉੱਤੇ ਇੰਪਲੀਮੈਂਟ ਕਰ ਦੇਣਾ ਹੈਗਾ। ਮੈਂ ਚਾਹੂੰਗਾ ਕਿ ਸਾਰੇ ਹੀ ਲੋਕ ਜਿਹੜੇ ਹੈਗੇ ਆਪਾਂ ਇੱਥੇ ਆਏ ਆ ਤਾਂ ਪ੍ਰਮਾਤਮਾ ਦੀ ਕਿਰਪਾ ਹੈ। ਹੈਲੋ, ਆਪਾਂ ਸਾਰੇ ਹੀ ਇੱਥੇ ਬੈਠੇ ਹੈਗੇ ਆ, ਆਪਣੇ ਤੇ ਪ੍ਰਮਾਤਮਾ ਦੀ ਕਿਰਪਾ ਹੈ, ਤਦ ਕਰਕੇ ਇਸ ਹਾਲ ਦੇ ਵਿੱਚ ਆਪਾਂ ਗਰਮੀ ਦੇ ਵਿੱਚ ਬੈਠੇ ਆ। ਪ੍ਰਮਾਤਮਾ ਆਪਣੇ ਕੋਲੋਂ ਕੁਝ ਕਰਵਾਉਣਾ ਚਾਹੁੰਦਾ ਹੈ, ਤੁਸੀਂ ਆਪਣੇ ਵਾਸਤੇ ਉਸ ਪ੍ਰਮਾਤਮਾ ਵਾਸਤੇ ਕਲੈਪਾਂ ਕਰ ਸਕਦੇ ਹੋ। ਮੈਨੂੰ ਐ ਲੱਗਿਆ ਥੋੜਾ ਜਿਹਾ, ਮੈਂ ਕੁਝ ਦੋਸਤਾਂ ਨੂੰ ਦੇਖ ਰਿਹਾ ਹੈਗਾ ਜਿਨ੍ਹਾਂ ਨੂੰ ਆਪਣੇ ਵਾਸਤੇ ਵੀ ਕਲੈਪਿੰਗ ਨਹੀਂ ਕੀਤੀ, ਪ੍ਰਮਾਤਮਾ ਵਾਸਤੇ ਵੀ ਨਹੀਂ ਕਲੈਪਿੰਗ ਕੀਤੀ। ਮੈਂ ਦੁਬਾਰਾ ਫਿਰ ਕਹਿ ਦਿੰਦਾ ਹੈਗਾ ਵੀ ਪ੍ਰਮਾਤਮਾ ਵਾਸਤੇ ਤੇ ਆਪਣੇ ਵਾਸਤੇ ਕਲੈਪਿੰਗ ਕਰ ਲਓ, ਕਿਉਂਕਿ ਤੁਸੀਂ ਇਸ ਹਾਲ ਦੇ ਵਿੱਚ ਬੈਠੇ।
ਇੱਕ ਮਿੰਟ ਦੀ ਕਹਾਣੀ ਨਾਲ ਮੈਂ ਰਿਲੇਟਿਵ ਕਰਾਂਗਾ। ਇੱਕ ਵਾਰ ਦੀ ਗੱਲ ਹੈ, ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਰਾਜਾ ਸੀਗਾ, ਉਸ ਦੀ ਇੱਕੋ ਹੀ ਇਕਲੌਤੀ ਬੇਟੀ ਸੀਗੀ। ਉਹ ਜਵਾਨ ਹੋਈ, ਜਦੋਂ ਜਵਾਨ ਹੋਈ ਤਾਂ ਉਸ ਨੂੰ ਉਸਨੇ ਵਿਆਹ ਦੀ ਚਿੰਤਾ ਪਈ ਕਿ ਮੈਂ ਇੱਕ ਲੜਕੀ ਹੈ ਮੇਰੀ, ਮੈਂ ਉਹਦਾ ਵਿਆਹ ਕਰਨਾ ਹੈ ਔਰ ਮੈਂ ਕਿਸ ਦੇ ਨਾਲ ਵਿਆਹ ਕਰਾਂ, ਮੈਂ ਉਸ ਨੂੰ ਆਪਣਾ ਰਾਜ ਭਾਗ ਸਾਂਭਣਾ ਜਿਹੜਾ ਵੀ ਇਹਦੇ ਨਾਲ ਮੈਰਿਜ ਕਰਵਾਊਗਾ। ਰਾਜ ਭਾਗ ਤਾਂ ਸਾਂਭਣਾ ਹੀ ਸੀਗਾ ਕਿਉਂਕਿ ਇਕਲੌਤੀ ਲੜਕੀ ਸੀਗੀ। ਜਦੋਂ ਉਸ ਨੂੰ ਉਸਨੇ ਕੀ ਕੀਤਾ, ਢੰਡੋਰਾ ਪਟਵਾ ਦਿੱਤਾ। ਢੰਡੋਰਾ ਪਟਵਾਇਆ ਕਿ ਜੋ ਵੀ ਇਹ ਜੋ ਇੱਕ ਨਦੀ ਬਣਾ ਦਿੱਤੀ ਗਈ ਛੋਟੀ ਜਿਹੀ, ਮਤਲਬ ਜਿਹਨੂੰ ਆਪਾਂ ਇੱਕ ਕਹਿ ਦਿੰਦੇ ਹੈਗੇ ਤਲਾਬ ਬਣਾ ਦਿੱਤਾ ਗਿਆ ਵੀ ਜੋ ਇਸ ਤਲਾਬ ਨੂੰ ਪਾਰ ਕਰੇਗਾ ਮੈਂ ਉਸ ਦੇ ਨਾਲ ਆਪਣੀ ਲੜਕੀ ਦੀ ਵਿਆਹ ਸ਼ਾਦੀ ਕਰਾਂਗਾ। ਕਿਉਂਕਿ ਲੋਕਾਂ ਨੂੰ ਇਹ ਸੀਗਾ ਵੀ ਅਗਰ ਅਸੀਂ ਇਸ ਲੜਕੀ ਨਾਲ ਵਿਆਹ ਕਰਵਾਉਣੇ ਹੈਗੇ ਆ ਤਾਂ ਸਾਨੂੰ ਸਾਰਾ ਰਾਜ ਭਾਗ ਮਿਲੂਗਾ। ਸਹਿਮਤ ਹੋ ਜੀ ਮੇਰੇ ਨਾਲ? ਤਾਂ ਉਹਨੂੰ ਸਾਰਾ ਸਾਰਾ ਰਾਜ ਭਾਗ ਮਿਲਣਾ ਸੀਗਾ। ਤਾਂ ਜਦੋਂ ਢੰਡੋਰਾ ਪਟਵਾ ਦਿੱਤਾ ਗਿਆ ਤਾਂ ਉੱਥੇ ਬਹੁਤ ਸਾਰੇ ਲੋਕ, ਬਹੁਤ ਸਾਰੇ ਸੂਰਬੀਰ ਯੋਧੇ, ਬਹੁਤ ਸਾਰੇ ਮੁੰਡੇ ਨੌਜਵਾਨ, ਬਹੁਤ ਸਾਰਾ ਇਕੱਠ ਹੋ ਗਿਆ, ਜਿਨ੍ਹਾਂ ਦੀਆਂ ਮਤਲਬ ਕਿ ਆਪਣੀਆਂ ਬਾਡੀਆਂ ਬਣਾਈਆਂ ਹੋਈਆਂ ਸੀਗੀਆਂ ਵੀ ਅਸੀਂ ਵਿਆਹ ਕਰਵਾਵਾਂਗੇ, ਅਸੀਂ ਵਿਆਹ ਕਰਵਾਵਾਂਗੇ। ਹਰ ਨੂੰ ਇੱਛਾ ਸੀਗੀ ਵੀ ਅਸੀਂ ਉਸ ਲੜਕੀ ਨਾਲ ਵਿਆਹ ਕਰਵਾਵਾਂਗੇ ਤੇ ਅਸੀਂ ਰਾਜ ਭਾਗ ਸਾਂਭਾਂਗੇ। ਜਦੋਂ ਉਸ ਤਲਾਬ ਦੇ ਕੋਲੇ ਆਉਂਦੇ ਹੈਗੇ ਆ ਤਾਂ ਤਲਾਬ ਬਹੁਤ ਸਾਰਾ ਵੱਡਾ ਹੁੰਦਾ ਹੈ, ਤਲਾਬ ਦੇ ਵਿੱਚ ਬਹੁਤ ਸਾਰੇ ਮਗਰਮੱਛ ਛੱਡੇ ਹੁੰਦੇ ਆ। ਕੀ ਛੱਡੇ ਹੁੰਦੇ ਆ ਜੀ? ਮਗਰਮੱਛ। ਹੁਣ ਸੁਖਪ੍ਰੀਤ ਨੂੰ ਕਹਿ ਦਿੱਤਾ ਜਾਵੇ ਕਿ ਤੂੰ ਇਸ ਦੇ ਵਿੱਚ ਦੀ ਲੰਘ ਜਾ, ਕੀ ਲੰਘ ਜਾਏਗਾ?
ਨੋ ਸਰ, ਮਰਨਾ ਥੋੜੀ
ਮਰਨਾ ਥੋੜੀ ਹੈ, ਹਨਾ? ਤਾਂ ਉੱਥੇ ਕੀ ਹੋਇਆ ਵੀ ਬਹੁਤ ਸਾਰੇ ਮਗਰਮੱਛ ਸੀਗੇ, ਤਾਂ ਲੋਕ ਦੇਖਦੇ ਸੀਗੇ ਵੀ ਜੇ ਵੀ ਲੰਘਾਂਗੇ ਤਾਂ ਸਾਨੂੰ ਤਾਂ ਮਗਰਮੱਛ ਖਾ ਜਾਣਗੇ। ਤਾਂ ਦੇਖਦੇ ਦੇਖਦੇ ਹੀ ਕੀ ਹੋਇਆ, ਤਾਂ ਇੱਕ ਸੁਖਪ੍ਰੀਤ ਵਰਗਾ ਹੀ ਲੜਕਾ ਉਸ ਤਲਾਬ ਦੇ ਅਗਲੇ ਪਾਸੇ ਖੜਾ ਸੀਗਾ। ਤਾਂ ਉਹਨੂੰ ਚੱਕ ਕੇ ਦਵਾ ਦਵ ਉਹਨਾਂ ਦੇ ਜਿਹੜੇ ਵਜ਼ੀਰ ਸੀਗੇ ਉਹਨਾਂ ਨੇ ਬਿਠਾਇਆ, ਲਿਆ ਕੇ ਉਹਨਾਂ ਦੇ ਰਾਜੇ ਦੇ ਕੋਲੇ ਬਿਠਾਤਾ। ਲਿਆ ਕੇ ਉਹਨੂੰ ਕਹਿੰਦੇ ਜੀ ਲਓ ਜੀ, ਇਹ ਕਹਿੰਦੇ ਕਿ ਵੀ ਇਹ ਲੜਕਾ ਹੈ ਜੀ, ਇਹ ਤੁਹਾਡੀ ਲੜਕੀ ਨਾਲ ਵਿਆਹ ਕਰਵਾਊਗਾ। ਤਾਂ ਉਹ ਰਾਜੇ ਨੇ ਪੁੱਛਿਆ, ਉਸ ਨੂੰ ਪੁੱਛਗਿੱਛ ਕੀਤੀ ਵੀ ਤੂੰ ਬੇਟਾ ਐਡੇ ਵੱਡੇ ਸੂਰਬੀਰ ਯੋਧੇ, ਐਡੇ ਵੱਡੇ ਮਤਲਬ ਕਿ ਨੌਜਵਾਨ, ਐਡੇ ਵੱਡੇ ਪਹਿਲਵਾਨ ਸੀਗੇ, ਉਹ ਇਸ ਤਲਾਬ ਨੂੰ ਮਤਲਬ ਕਿ ਪਾਰ ਨਹੀਂ ਕਰ ਸਕੇ, ਤੂੰ ਕਿਵੇਂ ਕਰ ਗਿਆ? ਉਹ ਵਿਚਾਰਾ ਸਾਹੋ ਸਾਹ ਹੋਇਆ ਵਾ ਸੀਗਾ, ਹੌਂਕੀ ਜਾਂਦਾ ਸੀਗਾ। ਉਹ ਕਹਿੰਦਾ ਮੈਂ ਇਹ ਬਾਅਦ ਚ ਦੱਸੂਗਾ, ਪਹਿਲਾਂ ਮੈਨੂੰ ਦੱਸੋ ਮੈਨੂੰ ਧੱਕਾ ਕਿਹਨੇ ਮਾਰਿਆ ਸੀਗਾ? ਮੈਨੂੰ ਲੱਗਦਾ ਗੱਲ ਸਮਝ ਨਹੀਂ ਆਈ। ਮੇਰਾ ਕਹਿਣ ਦਾ ਮਤਲਬ ਹੈ ਜੇ ਕੋਈ ਇਸ ਪਲੇਟਫਾਰਮ ਦੇ ਵਿੱਚ, ਇਸ ਸਿਸਟਮ ਦੇ ਵਿੱਚ ਤੁਹਾਨੂੰ ਧੱਕੇ ਨਾਲ ਵੀ ਲੈ ਕੇ ਆ ਰਿਹਾ ਹੈਗਾ ਨਾ, ਤੁਸੀਂ ਤਾਂ ਵੀ ਧੱਕੇ ਨਾਲ ਇਹਦੇ ਵਿੱਚੋਂ 300 ਕਰੋੜ ਰੁਪਈਆ ਕਮਾ ਜਾਓਗੇ। ਤੁਸੀਂ ਧੱਕਾ ਹੀ ਕਿਸੇ ਦਾ ਲੈ ਲਿਓ, ਧੱਕੇ ਨਾਲ ਹੀ ਤੁਸੀਂ ਇਸ ਸਿਸਟਮ ਦੇ ਵਿੱਚ ਆ ਜਾਓ ਤਾਂ ਤੁਸੀਂ ਇਹ 300 ਕਰੋੜ ਦੇ ਮਾਲਕ ਬਣ ਜਾਓਗੇ। ਕੁਛ ਨਹੀਂ ਦੇਖਣ ਦੀ ਲੋੜ। ਇੱਕ ਵਾਰੀ ਇਸ ਸਿਸਟਮ ਦੇ ਵਿੱਚ ਛਾਲ ਲਗਾਉਣੀ ਹੈ, ਇਸ ਤਲਾਬ ਦੇ ਵਿੱਚ ਛਾਲ ਲਗਾਉਣੀ ਹੈ, ਤੁਹਾਨੂੰ ਆਪਣੇ ਹੀ ਪਤਾ ਨਹੀਂ ਲੱਗਣਾ, ਚੱਕ ਕੇ ਦੂਜੇ ਪਾਸੇ ਲੈ ਜਾਣਗੇ। Thank you, ਧੰਨਵਾਦ, ਸ਼ੁਕਰੀਆ। ਫਿਰ।